ਬੀਤੇ ਦਿਨੀ ਸਮਰਾਲਾ ਦੇ ਨਜ਼ਦੀਕ ਪਿੰਡ ਲਾਲ ਕਲਾਂ ਵਿੱਚ ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਸਮਰਾਲਾ ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਸਕੂਲ ਦੀ ਨਵੀਂ ਉਸਾਰੀ ਦਾ ਉਦਘਾਟਨ ਕਰਨ ਪਹੁੰਚੇ ਸੀ ਅਤੇ ਸਕੂਲ ਦੇ ਬਾਹਰ ਪਿੰਡ ਵਿੱਚ ਵੀਕੇਯੂ ਸਿੱਧੂਪੁਰ ਤੇ ਕਿਸਾਨਾਂ ਵੱਲੋਂ ਵਿਧਾਇਕ ਦਾ ਵਿਰੋਧ ਕੀਤਾ ਗਿਆ ਸੀ। ਵਿਧਾਇਕ ਨੂੰ ਸਵਾਲ ਜਵਾਬ ਲਈ ਰੋਕਣ ਦੀ ਕੋਸ਼ਿਸ਼ ਕੀਤੀ ਸੀ, ਜਿਸ ਦੇ ਤਹਿਤ ਅੱਜ ਸਵੇਰੇ ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਵੀਕੇਯੂ ਸਿੱਧੂਪੁਰ ਦੇ ਕਿਸਾਨ ਨੇਤਾ ਸਵਰਨਜੀਤ ਸਿੰਘ ਦੇ ਘਰ ਪਿੰਡ ਘੁਲਾਲ ਵਿਖੇ ਪਹੁੰਚ ਗਏ। ਵਿਧਾਇਕ ਦਿਆਲਪੁਰਾ ਆਪਣੇ ਘਰੋਂ ਇਕੱਲੇ ਪੀਏ ਅਤੇ ਸਕਿਉਰਟੀ ਗਾਰਡ ਤੋਂ ਬਿਨਾਂ ਉਹ ਆਪ ਗੱਡੀ ਚਲਾ ਕੇ ਕਿਸਾਨ ਨੇਤਾ ਦੇ ਘਰ ਪਹੁੰਚ ਗਏ। ਵਿਧਾਇਕ ਦਿਆਲਪੁਰਾ ਨੇ ਕਿਸਾਨ ਨੇਤਾ ਨੂੰ ਕਿਹਾ ਕਿ ਮੇਰੇ ਵੱਡੇ ਵੀਰ, ਜੋ ਵੀ ਤੁਹਾਡੇ ਮਨ ਵਿੱਚ ਸਵਾਲ ਨੇ ਉਹ ਮੇਰੇ ਨਾਲ ਕੀਤੇ ਜਾਣ। ਕਿਸਾਨ ਨੇਤਾ ਨੇ ਵਿਧਾਇਕ ਨੂੰ ਪੁੱਛਿਆ ਕਿ ਖਨੌਰੀ ਬਾਰਡਰ ਤੇ ਲੱਗੇ ਹੋਏ ਧਰਨੇ ਨੂੰ ਪੰਜਾਬ ਸਰਕਾਰ ਵੱਲੋਂ ਧੱਕੇ ਨਾਲ ਜ਼ਬਰਦਸਤੀ ਚੁਕਾਇਆ ਗਿਆ। ਉਸ ਸਮੇਂ ਕਿਸਾਨਾਂ ਦੀਆਂ ਅਨੇਕਾਂ ਟਰਾਲੀਆਂ, ਏਸੀ ਚੋਰੀ ਹੋ ਗਏ, ਉਹ ਸਾਨੂੰ ਦਿੱਤੇ ਜਾਣ। ਤਾਂ ਵਿਧਾਇਕ ਨੇ ਸਵਾਲ ਦਾ ਜਵਾਬ ਦਿੰਦੇ ਕਿਹਾ ਕਿ ਮੇਰੇ ਹਲਕੇ ਦੇ ਕਿੰਨੇ ਏਸੀ ਅਤੇ ਕਿੰਨੀਆਂ ਟਰਾਲੀਆਂ ਚੋਰੀ ਹੋਈਆਂ ਨੇ? ਤਾਂ ਕਿਸਾਨ ਨੇਤਾ ਵੱਲੋਂ ਇਸ ਗੱਲ ਦਾ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਗਿਆ। ਵਿਧਾਇਕ ਨੇ ਕਿਹਾ ਕਿ ਕਿਸਾਨ ਜਥੇਬੰਦੀਆਂ ਵੱਲੋਂ ਹਲਕੇ ਵਿੱਚ ਜਿੰਨੇ ਵੀ ਧਰਨੇ ਲਗਾਏ ਗਏ ਨੇ, ਉਹਨਾਂ ਧਰਨਿਆਂ ਵਿੱਚ ਮੈਂ ਡਟ ਕੇ ਸਾਥ ਦਿੱਤਾ ਹੈ, ਪਰ ਜੋ ਕੱਲ੍ਹ ਸਕੂਲ ਦੇ ਬਾਹਰ ਵਿਰੋਧ ਅਤੇ ਮੇਰੇ ਵਿਰੁੱਧ ਨਾਅਰੇਬਾਜ਼ੀ ਕੀਤੀ ਗਈ ਹੈ, ਉਹ ਧਰਨਾ ਨਹੀਂ ਸੀ। ਇਸ ਲਈ ਅੱਜ ਮੈਂ ਤੁਹਾਡੇ ਨਾਲ ਗੱਲ ਕਰਨ ਆਇਆ। ਵਿਧਾਇਕ ਤੇ ਕਿਸਾਨ ਆਗੂ ਵਿੱਚ ਹੋਰ ਕੀ ਗੱਲਾਂ ਹੋਈਆਂ ਨੇ, ਆਓ ਤੁਹਾਨੂੰ ਦਿਖਾਉਂਦੇ ਹਾਂ ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਇੱਕ ਖਾਸ ਰਿਪੋਰਟ ਵਿੱਚ।
ਕਿਉਂਕਿ ਮੋਰਚਾ ਵੀਹ ਸੌ ਵੀਹ ਤੋਂ ਸ਼ੁਰੂ ਹੋਇਆ ਸੀ।
ਹੂੰ।
ਤੁਹਾਡੇ ਧਿਆਨ 'ਚ ਹੋਊਗਾ, ਛੇ ਅਕਤੂਬਰ ਵੀਹ ਸੌ ਵੀਹ ਨੂੰ ਟੋਲ ਰੋਕਿਆ ਸੀ।
ਠੀਕ ਹੈ।
ਮੈਂ ਤੁਹਾਨੂੰ ਫੋਨ ਕਰਿਆ, ਤੁਸੀਂ ਆਏ, ਬੜਾ ਵਧੀਆ ਲੱਗਿਆ।
ਠੀਕ ਹੈ।
ਉਦੋਂ ਆਪਾਂ ਸਾਰੇ ਕਿਸਾਨ ਸੀਗੇ, ਕਿਸਾਨੀ ਮੰਗਾਂ ਦੀ, ਕਿਸਾਨੀ ਹੱਕਾਂ ਦੀ ਸਾਨੂੰ ਹਮਦਰਦੀ ਸੀ, ਉਹ ਅਸੀਂ ਮੋਰਚਾ ਖੜਾ ਕਰਿਆ।
ਬਿਲਕੁਲ। ਬਿਲਕੁਲ।
ਉਸ ਤੋਂ ਬਾਅਦ ਮੋਰਚੇ ਦੀਆਂ ਕੁਝ ਮੰਗਾਂ ਜਿਹੜੀਆਂ ਮੰਨੀਆਂ ਹੋਈਆਂ ਸੀਗੀਆਂ, ਉਹ ਲਾਗੂ ਕਰਵਾਉਣ ਲਈ ਦੂਜਾ ਮੋਰਚਾ ਖਨੌਰੀ ਤੇ ਸ਼ੰਭੂ ਲੱਗਿਆ।
ਠੀਕ ਹੈ।
ਜਦੋਂ ਮੋਰਚਾ ਪੀਕ ਤੇ ਸੀ, ਸੈਂਟਰ ਨਾਲ ਗੱਲਬਾਤ ਚੱਲ ਪਈ। ਸੈਂਟਰ ਨਾਲ ਗੱਲਬਾਤ ਚੱਲ ਪਈ ਤੇ ਲਗਭਗ ਕਈ ਗੇੜਾਂ ਦੀ ਮੀਟਿੰਗ ਹੋਣ ਤੋਂ ਬਾਅਦ ਜਿਹੜੀ ਉੱਨੀ ਮਾਰਚ ਨੂੰ ਮੀਟਿੰਗ ਹੋਈ, ਔਰ ਉਹਦੇ ਵਿੱਚੋਂ ਇੱਕ ਚਾਰ ਮਾਰਚ ਚਾਰ ਮਈ ਦੀ ਮੀਟਿੰਗ ਨਿਕਲ ਕੇ ਆ ਗਈ ਅਗਲੀ।
ਹੂੰ।
ਇਹਦਾ ਮਤਲਬ ਗੱਲਬਾਤ ਦਾ ਸਿਲਸਿਲਾ ਚੱਲ ਰਿਹਾ।
ਬਿਲਕੁਲ।
ਬਈ ਉਦੋਂ ਪੰਜਾਬ ਸਰਕਾਰ ਨੇ ਉੱਥੇ ਹੱਲਾ ਬੋਲ ਕੇ, ਹੱਲਾ ਵੀ ਇਸ ਤਰ੍ਹਾਂ ਦਾ ਬੋਲਿਆ ਕਿ ਅਜੇ ਤੱਕ ਅਣਗਿਣਤ ਟਰਾਲੀਆਂ ਨਹੀਂ ਮਿਲ ਰਹੀਆਂ।
ਹੂੰ। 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 ਆਪਣੇ ਹਲਕੇ ਦੀਆਂ ਕਿੰਨੀਆਂ ਟਰਾਲੀਆਂ ਗਾਇਬ ਨੇ?
ਤੇ ਆਪਣੇ ਹਲਕੇ ਦੇ ਏਸੀ ਏਸੀ ਫਰਿੱਜ
ਨਹੀਂ, ਏਸੀ ਨਹੀਂ, ਏਸੀ ਫਰਿੱਜ ਪਤਾ ਕੀ ਵੀਰੇ, ਏਸੀ ਫਰਿੱਜ ਤਾਂ ਮਤਲਬ ਕੋਈ ਵੀ ਬੰਦਾ ਖੜਾ ਹੋਊਗਾ, ਕੋਈ ਟਰਾਲੀ ਗਾਇਬ ਆਪਣੇ ਹਲਕੇ ਦੀ ਕੋਈ ਇੱਕ ਟਰਾਲੀ ਗਾਇਬ ਹੋਈ ਹੋਵੇ, ਕੋਈ ਇੱਕ ਟਰੈਕਟਰ ਗਾਇਬ ਹੋਇਆ ਹੋਵੇ, ਮੈਨੂੰ ਵੀਰ ਬਣ ਕੇ ਉਹਦੀ ਦੱਸੋ।
ਸਾਡੇ ਸਾਡੇ ਆਪਣੇ ਆਪਣੇ ਦੇਖੋ,
ਮੈਂ- ਮੈਨੂੰ ਛੱਡੋ, ਤੁਸੀਂ ਆਪਣਾ ਹਲਕਾ ਹਲਕਾ ਦੱਸੋ। ਮੈਂ ਨਾਲ ਖੰਨੇ ਤੇ ਨਾਲ ਇੱਧਰ ਮਾਛੀਵਾੜਾ ਵਾਲੀ ਸਾਈਡ ਗੱਲ ਕਰਦਾ, ਮੈਨੂੰ ਇੱਕ ਵੀ ਟਰਾਲੀ ਦਾ।
ਨਹੀਂ ਦੇਖੋ, ਤੁਸੀਂ ਬਾਨਵਿਆਂ ਚੋਂ ਇੱਕ ਹੋ, ਬਾਨਵਿਆਂ ਚੋਂ ਇੱਕ ਹੋ।
ਹਾਂ, ਬਿਲਕੁਲ ਬਿਲਕੁਲ।
ਇਕੱਲੇ ਹਲਕੇ ਦੀ ਗੱਲ ਨਹੀਂ ਅਸੀਂ ਕਰ ਰਹੇ, ਅਸੀਂ ਸਮੁੱਚੀ।
ਨਹੀਂ ਨਹੀਂ ਨਹੀਂ, ਮੈਂ ਮੈਂ ਮੇਰੀ ਵਿਚਾਲੇ ਬੇਨਤੀ ਆ, ਅਸੀਂ ਬਾਨਵੇਂ ਪੂਰਾ ਪੰਜਾਬ ਦੇ, ਮਤਲਬ ਪੰਜਾਬ ਆ ਸਾਡੇ ਕੋਲ ਇਸ ਟਾਈਮ।
ਨਹੀਂ, ਇੱਕ ਮਿੰਟ ਮੇਰਾ ਸਵਾਲ ਲੈ ਲਓ।
ਮੇਰੇ ਕੋਲ ਤੁਸੀਂ ਜ਼ਿੰਮੇਵਾਰੀ ਮੇਰੇ ਹਲਕੇ ਦਿੱਤੀ ਹੋਈ ਆ, ਤੁਸੀਂ ਆਉਂਦੇ ਹੋ। ਦੇਖੋ, ਸਭ ਤੋਂ ਵੱਡੀ ਗੱਲ ਤਾਂ ਕਿੰਨਾ ਵਧੀਆ ਲੱਗਦਾ ਆਪਾਂ ਆਹ ਵਾਰਤਾਲਾਪ ਕਰਨ ਲੱਗੇ, ਦੱਸਦੇ ਆ ਤੇ ਸੁਣਦੇ ਆ ਤੇ ਕਹਿੰਦੇ ਆ ਗੱਲਬਾਤ, ਹੈ ਨਾ। ਇੱਕ ਤਾਂ ਮੇਰੀ ਚਲੋ ਉਹੀ ਕਹ ਲਓ ਵੀ ਕੱਲ੍ਹ ਵਾਲੀ ਗੱਲਬਾਤ, ਜਿਵੇਂ ਹੁਣ ਮੈਂ ਵੀਡੀਓ ਦੇਖੀ ਆ ਜੀ, ਕਹਿੰਦੇ ਵਿਧਾਇਕ ਜੀ ਸਵਾਲ ਪੁੱਛਣੇ। ਦੇਖੋ, ਸਵਾਲਾਂ ਵਾਲੀ ਤਾਂ ਗੱਲ ਨਹੀਂ। ਤੁਸੀਂ ਦੇਖੋ, ਮੈਨੂੰ ਦੇਖ ਕੇ ਜਿੰਦਾਬਾਦ ਮੁਰਦਾਬਾਦ ਕਰਨ ਲੱਗੇ।
ਨਹੀਂ, ਮੈਂ ਤਾਂ
ਜੇ ਮੁਰਦਾਬਾਦ ਕਹਿਣ ਨਾਲ ਮੇਰੇ ਹਲਕੇ ਦੇ ਲੋਕਾਂ ਦਾ ਭਲਾ ਹੁੰਦਾ ਨਾ, ਮੈਂ ਚਾਰ ਵਾਰ ਆਪਣੇ ਆਪ ਨੂੰ ਮੁਰਦਾਬਾਦ ਆਪ ਹੀ ਕਹਿ ਦੂੰਗਾ, ਪਰ ਲੋਕਾਂ ਦਾ ਭਲਾ ਹੋਣਾ ਚਾਹੀਦਾ,
ਉਹਦੇ ਵਿੱਚ ਕਮਿਊਨੀਕੇਸ਼ਨ ਗੈਪ ਸੀਗਾ, ਜਿਹੜੀ ਉਹ ਗੱਲ ਹੋਈ ਨਾ ਸਾਡੇ ਨਾਲ ਡੀਐਸਪੀ।
ਠੀਕ ਹੈ। ਹਾਂ, ਉਹਦੇ ਵਿੱਚ ਮੈਂ ਮੈਂ ਤੁਹਾਡੀ ਤੁਹਾਡੀ ਗੱਲ ਕਲੀਅਰ ਕਰਦਾ ਜੀ। ਪਰਸੋਂ ਅ, ਕਟਾਣਾ ਸਾਹਿਬ ਗੁਰਦੁਆਰੇ ਦੇ ਵਿੱਚ ਪਹਿਲੀ ਗੱਲ ਲੀਕ ਉੱਥੋਂ ਹੋਈ ਆ। ਉੱਥੇ ਬੰਦੇ ਬੈਠੇ ਕਹਿੰਦੇ ਕੱਲ੍ਹ ਨੂੰ ਦਿਆਲਪੁਰੇ ਨੇ ਆਉਣਾ, ਆਪਾਂ ਘੇਰਨਾ। ਮੈਂ ਕਿਹਾ ਘੇਰਨਾ ਅਲੱਗ ਚੀਜ਼ ਆ, ਸਵਾਲ ਜਵਾਬ ਕਰਨਾ ਅਲੱਗ ਆ। ਮੈਨੂੰ ਸਵਾਲ ਪੁੱਛੇ ਜਾ ਸਕਦੇ, ਪਰ ਮੈਨੂੰ ਘੇਰਨਾ ਇਹ ਗੱਲ ਮੇਰੇ ਸਮਝ ਤਾਂ ਆਈ ਨਹੀਂ ਹੈਗੀ। ਦੂਜੀ ਗੱਲ, ਹੁਣ ਕੱਲ੍ਹ ਤੁਹਾਡਾ ਹੀ ਆਗੂ ਇੱਕ ਗੱਲ ਕਰਦਾ ਵੀ ਦਿਆਲਪੁਰਾ ਸਾਹਿਬ ਆਇਆ ਛੋਟੀ ਅ, ਆਪਣੇ ਅ, ਡਾਂਗ ਵਾਲੀ ਛਾਂ ਹੇਠ ਆਇਆ। ਦੇਖੋ, ਮੈਂ ਵੀਰੇ ਉਹ ਬੰਦਾ ਬੈਠੇ ਆ ਹੁਣ ਆਪਾਂ, ਇੱਕ ਵੀ ਗੱਲ ਮੈਂ ਨਹੀਂ ਲੈ ਕੇ ਆਇਆ, ਡਰਾਈਵਰ ਵੀ ਨਹੀਂ ਲੈ ਕੇ ਆਇਆ, ਡਰਾਈਵਰੀ ਮੈਂ ਗੱਡੀ ਵੀ ਆਪ ਚਲਾ ਕੇ ਲੈ ਕੇ ਆਇਆ। ਦੇਖੋ, ਮੈਂ ਜੇ ਆਪਣੇ ਹਲਕੇ 'ਚ ਆਪਣੇ ਲੋਕਾਂ ਤੋਂ ਡਰਨ ਲੱਗ ਗਿਆ ਨਾ, ਫਿਰ ਮੇਰਾ ਖਤਮ ਆ ਕੈਰੀਅਰ।
ਦੇਖੋ
ਮੈਂ ਜਿੱਥੇ ਵੀ ਘੁੰਮਦਾ ਸ਼ਰੇਆਮ ਬਗੈਰ ਮੇਰੇ ਗਨਮੈਨ ਵੀ ਮੈਂ ਦੋ ਘਟਾਏ ਹੋਏ ਨੇ ਹੋਰਾਂ ਦੇ ਮੁਕਾਬਲੇ, ਦੋ ਘੱਟ ਮੈਂ ਪਹਿਲੇ ਹੀ ਲੋੜ ਦੇ, ਕਿਉਂਕਿ ਮੈਨੂੰ ਬਹੁਤੀ ਲੋੜ ਨਹੀਂ ਪੈਂਦੀ। ਜੋ ਵੀ ਆ, ਜਿਹੜੀ ਸਿਕਿਉਰਿਟੀ ਲੱਗੀ ਆ, ਉਹ ਉੱਥੇ ਦੇ ਹਾਲਾਤਾਂ ਨੂੰ ਦੇਖ ਕੇ ਲਾਈ ਆ, ਜੋ ਵੀ ਉੱਥੇ ਦੇਖਿਆ ਹੋਣਾ ਉਹਨੇ ਮੌਕੇ ਦਾ ਮਾਹੌਲ ਜੋ ਵੀ ਦੇਖਿਆ ਹੋਣਾ, ਠੀਕ ਨਹੀਂ। ਤੀਜੀ ਗੱਲ, ਉਹ ਵੀ ਮੈਂ ਤੁਹਾਡੇ ਮੂਹਰੇ ਗੱਲ ਕਰਦਾ, ਉੱਥੇ ਗੱਲ ਇਹ ਕੀਤੀ ਗਈ ਵੀ ਕੀ ਕੀਤਾ ਜੀ, ਆਹ ਇੱਕ ਸਕੂਲ ਦੀ ਕੰਧ ਦਾ ਉਦਘਾਟਨ ਸੀ। ਤੁਸੀਂ ਜ਼ਿੰਮੇਵਾਰ ਬੰਦੇ ਹੋ, ਮੈਂ ਜ਼ਿੰਮੇਵਾਰ ਬੰਦਾ। ਮੈਂ ਇਹ ਗੱਲ ਪੂਰੇ ਸੌ ਪਰਸੈਂਟ ਤਰੀਕੇ ਨਾਲ ਕਹਿ ਸਕਦਾ, ਬਤੌਰ ਮੇਰੀ ਜ਼ਿੰਮੇਵਾਰੀ ਆ ਹਲਕੇ ਦੀ, ਜੇ ਮੈਂ ਗਲਤ ਹੋਇਆ, ਜੇ ਸਕੂਲਾਂ 'ਚ ਵਿਕਾਸ ਨਾ ਹੋਇਆ ਹੋਵੇ, ਤੁਸੀਂ ਮੇਰੇ ਨਾਲ ਦੋ ਬੰਦੇ ਚੱਲਿਓ, ਜੇ ਨਾ ਹੋਇਆ ਹੋਵੇ ਮੈਂ ਐਡਾ ਵੱਡਾ ਅਹੁਦਾ ਅਸਤੀਫਾ ਦੇ ਦੂੰਗਾ।
ਦੇਖੋ ਇਹਦਾ
ਤਿੰਨ ਸਕੂਲ ਹਲਕੇ ਦੇ ਇਹੋ ਜਿਹੇ ਨੇ ਜਿਨ੍ਹਾਂ ਨੂੰ ਸਕੂਲਾਂ ਨੂੰ, ਤਿੰਨ ਸਕੂਲਾਂ ਨੂੰ ਇੱਕ ਕਰੋੜ ਚਾਲੀ ਲੱਖ ਦੀ ਗ੍ਰਾਂਟ ਆਈ ਹੋਈ ਆ। ਜੇ ਝੂਠਾ ਹੋਇਆ ਮੈਨੂੰ ਫਿਰ ਉਹ ਕਰ ਦਿਓ। ਪਿੰਡ ਤਖਰਾਂ ਇੱਕ ਸਕੂਲ ਨੂੰ ਦੋ ਕਰੋੜ ਰੁਪਏ, ਸ਼ਾਇਦ ਦੋ ਕੁ ਲੱਖ ਰੁਪਏ ਘਾਟਾ, ਦੋ ਕਰੋੜ ਰੁਪਏ ਇੱਕ ਪਿੰਡ ਨੂੰ ਗ੍ਰਾਂਟ ਆਈ ਆ। ਜੇ ਝੂਠ ਹੋਇਆ ਤਾਂ ਮੈਂ ਉਹਦੇ ਦੇ ਅੰਦਰ ਆ। ਤੀਜੀ ਗੱਲ, ਸਕੂਲਾਂ ਦੇ ਵਿੱਚ ਜਿਹੜੀ ਗੱਲ ਗੱਲ ਕਰਦੇ ਵੀ ਹੋਇਆ ਕੁਛ ਨਹੀਂ, ਸਕੂਲਾਂ ਦੇ ਵਿੱਚ ਜਿਹੜੇ ਪੈਨਲ ਚੈਨਲ ਪੈਨਲ ਲੱਗੇ ਹੋਏ ਨੇ ਨਾ ਇਸ ਟਾਈਮ ਪੜ੍ਹਾਈ ਵਾਸਤੇ, ਕਿਸੇ ਪ੍ਰਾਈਵੇਟ ਸਕੂਲ 'ਚ ਵੀ ਹੋਏ ਲੱਗੇ ਹੋਏ ਤਾਂ ਵੀ ਮੈਨੂੰ ਝੂਠਾ ਸਾਬਤ ਕਰ ਦਿਓ।
ਛੱਬੀ ਲੱਖ ਰੁਪਈਆ ਕਟਾਲੇ ਵੇਟ ਸਕੂਲ ਦਾ ਲੱਗਿਆ, ਅਠਾਈ ਲੱਖ, ਮਤਲਬ ਬਹੁਤ ਨੇ ਉਦਾਹਰਨਾਂ। ਹੁਣ ਹਜੇ ਪੰਦਰਾਂ ਦਿਨ ਪਹਿਲਾਂ ਡਿਮਾਂਡ ਕੀਤੀ ਸੀਗੀ ਮਾਨਕੀ ਪਿੰਡ ਨੇ, ਛੱਬੀ ਲੱਖ ਰੁਪਈਆ ਉਹਨਾਂ ਨੂੰ।
ਚਲੋ ਕਈ ਕਈ
ਦੇਖੋ, ਜੇ ਜ਼ਿੰਮੇਵਾਰੀ ਹੋਵੇ ਕਿਤੇ ਕੱਚੇ ਰੱਖਦੇ ਆ ਕਿਸਾਨੀ ਤੌਰ ਤੇ, ਤੁਸੀਂ ਬਿਜਲੀ ਹੈ ਜਿਹੜੀ ਤੁਹਾਨੂੰ ਸਾਰਿਆਂ ਨੂੰ ਪਤਾ ਜੀ, ਹੈਨਾ? ਮੈਂ ਤਾਂ ਉਹ ਗੱਲਾਂ ਕਰ ਸਕਦਾ ਜੋ ਕੀਤੀਆਂ ਨੇ। ਮੈਨੂੰ ਵਿਧਾਇਕ ਚੁਣਿਆ, ਮੈਂ ਸੜਕਾਂ ਦਾ ਕੰਮ ਕੀਤਾ ਜੀ। ਮੈਂ ਕਿਤੇ ਵੀ ਗਲਤ ਹੋਵਾਂ, ਲੋਕਾਂ ਨੇ ਮੈਨੂੰ ਆਪੇ ਸਾਈਡ ਤੇ ਕਰ ਦੇਣਾ ਜੀ। ਆਮ ਪਰਿਵਾਰ ਚੋਂ ਆਏ ਹੋਏ ਆ।
ਚਲੋ ਮੇਰੇ ਹੁਣ ਮਤਲਬ ਮੈਂ ਗੱਲ ਨੂੰ ਅੱਗੇ ਤੋਰਾਂ, ਜਿਹੜੀ ਤੁਸੀਂ ਹਲਕੇ ਦੀ ਗੱਲ ਕਰੀ ਆ, ਜਿਹੜਾ ਸਾਡਾ ਮਕਸਦ ਹੁੰਦਾ ਜਥੇਬੰਦੀ ਦਾ, ਇਕੱਲੇ ਹਲਕੇ ਦਾ ਨਹੀਂ ਮਤਲਬ ਹੁੰਦਾ।
ਹੂੰ
ਸਾਡੀ ਅਸੀਂ ਵੀ ਜਥੇਬੰਦਕ ਤੌਰ 'ਤੇ ਪੂਰੇ ਪੰਜਾਬ ਦੇ ਵਿੱਚ ਸਾਡੀ ਜਥੇਬੰਦੀ ਆ, ਅਤੇ ਜਿਹੜਾ ਐਮ ਐਲ ਏ ਆ ਗਿਆਸਪੁਰਾ ਸਵਾਲ ਨੂੰ ਵੀ ਸਵਾਲ ਕਰੇ ਰਾਮਪੁਰ ਪਿੰਡ ਵਿੱਚ।
ਬਿਲਕੁਲ
ਅਤੇ ਔਰ ਦੂਸਰੀ ਗੱਲ ਇਹ ਆ ਵੀ ਇਹ ਜਿਹੜੇ ਸਾਡੇ ਸਵਾਲ ਨੇ, ਸਾਡਾ ਮਕਸਦ ਇਹ ਹੁੰਦਾ ਇਹਨੂੰ ਸਰਕਾਰ ਤੱਕ ਲੈ ਕੇ ਜਾਓ।
ਬਿਲਕੁਲ।
ਜੇ ਤੁਸੀਂ ਕਹੋ ਵੀ ਹਲਕੇ ਦੀ, ਮੇਰੇ ਹਲਕੇ 'ਚ ਕੋਈ ਨਹੀਂ ਹੋਇਆ ਕੁਛ, ਤੇ ਸਰਕਾਰ ਤੱਕ ਲਿਜਾਣਾ ਇਹ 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 ਤੁਹਾਡਾ ਫਰਜ਼ ਬਣਦਾ।
ਨਹੀਂ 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 ਨਹੀਂ, ਬਿਲ ਬਿਲਕੁਲ ਮੇਰਾ ਫਰਜ਼ ਆ ਜੀ, ਪਰ ਮੈਂ ਇੱਕ ਗੱਲ
ਅਤੇ ਔਰ ਜੇ ਅੱਜ ਅੱਜ ਦੇ ਸਮੇਂ 'ਚ ਇੱਕ ਟਰੋਲੀ ਨਹੀਂ, ਇੱਕ ਮਿੰਟ, ਇੱਕ ਟਰੋਲੀ ਮੇਰੇ ਖਿਆਲ ਟਰੋਲੀਆਂ ਵੀ ਜਿਹੜੀਆਂ ਚੋਰੀ ਹੋਈਆਂ ਛਾਂਟਵੀਆਂ ਹੋਈਆਂ ਨੇ, ਜਿਹੜੀਆਂ ਸਾਢੇ ਤਿੰਨ ਸਾਢੇ ਚਾਰ ਲੱਖ ਦੇ ਵਿੱਚ ਬਣਦੀ ਅੱਜ ਟਰਾਲੀ ਉਹ।
ਮੈਂ ਇੱਕ ਗੱਲ ਇਹੀ ਮੈਂ ਦੇਖੋ, ਮੈਂ ਤੁਹਾਨੂੰ ਇਹ ਚੀਜ਼ ਨਹੀਂ ਕਰ ਸਕਦਾ ਵੀ ਦੇਖੋ ਉਹਦੇ ਵਾਸਤੇ ਇੱਕ ਮਿੰਟ, ਉਹਦੇ ਵਾਸਤੇ ਗੁੱਸਾ ਨਾ ਕਰਿਓ।
ਔਰ ਔਰ ਸਾਨੂੰ ਸਾਨੂੰ ਗੁੱਸਾ ਸਾਨੂੰ ਗੁੱਸਾ ਕੀ ਆ, ਗੁਰ ਗੁਰਲਾਲ ਘਨੌਰ ਤੁਹਾਡਾ ਐਮ ਐਲ ਏ, ਕਿੰਨੀ ਉਹਦੀ ਰੈਪੂਟੇਸ਼ਨ ਆ, ਉਹਦੇ ਘਰੋਂ ਬਰਾਮਦ ਹੋ ਜਾਣੀ ਆ।
ਮੈਂ ਮੈਂ ਤੁਹਾਨੂੰ ਮੈਂ ਤੁਹਾਨੂੰ ਮੈਂ ਹੁਣ ਤੁਹਾਨੂੰ ਦੱਸਦਾ ਜੀ, ਉੱਥੇ ਫੇਸਬੁੱਕ ਤੇ ਇਹ ਵੀ ਜੇ ਹੋ ਗਈ ਗੱਲ, ਮੈਂ ਚੱਲਦਾ ਤੇਰੇ ਨਾਲ। ਇਹ ਵੀ ਗੱਲ ਫੇਸਬੁੱਕ ਨੂੰ ਦੇਖ ਕੇ ਜੀ ਅਸੀਂ ਗੱਲ ਨਾ ਕਰੀਏ।
ਦੇਖੋ
ਜੇ ਇਹ ਇਲਜ਼ਾਮਾਂ ਦੀ ਗੱਲ ਕਰਦੇ ਆ ਤਾਂ ਇੱਥੇ ਯੂਨੀਅਨਾਂ ਤੇ ਇਹ ਇਲਜ਼ਾਮ ਵੀ ਲੱਗਦੇ ਰਹੇ ਨੇ ਵੀ ਗੁੜ ਖਾ ਗਏ ਜੀ, ਤਿੰਨ ਤਿੰਨ ਗੱਡੇ ਖਾ ਗਏ। ਦੇਖੋ, ਉਹ ਇਲਜ਼ਾਮ ਹੁੰਦੇ ਨੇ।
ਤੇ
ਯੂਨੀਅਨ ਤੇ ਇਹ ਵੀ ਲੱਗਦਾ ਰਿਹਾ ਵੀ ਇਹ ਬਾਅਦ ਚ ਸੌਦਾ। ਇਹ ਸਿਰਫ ਇਲਜ਼ਾਮ ਨੇ ਉਹਨਾਂ ਲੋਕਾਂ ਦੇ ਜਿਹੜੇ ਫੇਸਬੁੱਕ ਤੇ ਬੈਠੇ ਨੇ। ਜਿਹੜੇ ਬੰਦੇ ਨੇ ਸੰਘਰਸ਼ ਕਰਨਾ, ਉਹ ਸੰਘਰਸ਼ ਹੀ ਕਰਦਾ ਹੁੰਦਾ।
ਅੱਛਾ ਦੂਜੀ ਨਹੀਂ ਦੂਜੀ ਗੱਲ
ਘਨੌਰ ਵਾਲੀ ਗੱਲ ਆ ਜਿਹੜੀ ਆ, ਮੈਂ ਫਿਰ ਚੈਲੰਜ ਕਰਦਾ ਤੁਹਾਨੂੰ ਜੀ, ਚੈਲੰਜ ਤੋਂ ਉਹੀ ਗੱਲ ਆ, ਲੈ ਇਹ ਵੀ ਸਾਬਤ ਕਰ ਦੋ, ਮੈਂ ਚੱਲਦਾ ਨਾਲ। ਕੋਈ ਬੰਦਾ ਦੇਖੋ ਫੇਸਬੁੱਕ ਤੇ ਪੜ੍ਹ ਲਈਏ, ਫੇਸਬੁੱਕ ਤੇ ਕਹਿ ਕੇ ਕਰ ਲਈਏ।
ਦੇਖੋ, ਨਹੀਂ ਨਹੀਂ ਫੇਸਬੁੱਕ ਤੇ ਨਹੀਂ, ਫੇਸਬੁੱਕ ਤੇ ਦੇਖੋ ਜਿਹੜੇ ਬੰਦਿਆਂ ਨੇ ਪਿੱਛਾ ਕਰਕੇ ਟਰਾਲੀਆਂ ਉਹ ਬਰਾਮਦ ਬਰਾਮਦ ਕਰਵਾਈਆਂ, ਪਰਚੇ ਤਾਂ ਉਹਨਾਂ ਤੇ ਦੇ ਤੇ।
ਨਹੀਂ ਨਹੀਂ, ਦੇਖੋ ਇਹ ਤਾਂ ਥੋੜੇ ਕਹਿਣ ਦੀ ਨੇ। ਮੈਂ ਕਹਿੰਦਾ ਵੀ ਮੈਂ ਟਾਈਮ ਕੱਢ ਮੈਂ ਟਾਈਮ ਕੱਢ ਕੇ ਸਪੈਸ਼ਲ ਚੱਲਦੇ ਆ, ਟਾਈਮ ਤੁਸੀਂ ਕੱਢੋ।
ਨਹੀਂ ਕਹਿਣ ਦੀਆਂ ਨਹੀਂ ਹੈ।
ਕੱਲ ਤੁਸੀਂ ਵੀ ਦੇਖੋ ਉੱਥੇ, ਕੱਲ ਮੈਂ ਮੈਂ ਇੱਕ ਜਿੰਨੇ ਵੀ ਹੁਣ ਤੱਕ ਧਰਨੇ ਲੱਗੇ ਨੇ, ਮੈਂ ਮੇਰੇ ਐਮਐਲਏ ਬਣਨ ਤੋਂ ਬਾਅਦ ਮੈਂ ਤੁਹਾਡੇ ਵਾਲੇ ਧਰਨੇ 'ਚ ਕੱਲ ਧਰਨਾ ਨਹੀਂ ਦੇਖਾ, ਉਹ ਸਿਰਫ ਇੱਕ ਵਿਰੋਧ ਸੀਗਾ, ਕੋਈ ਸਵਾਲ ਜਵਾਬ ਨਹੀਂ ਦੇਖੇ, ਕਿਉਂਕਿ ਮੈਨੂੰ ਦੇਖ ਕੇ ਤਾਂ ਜੇ ਸਵਾਲ ਜਵਾਬ ਕਰਨੇ ਹੁੰਦੇ ਵੀਰ ਮੇਰੇ ਜਿੰਦਾਬਾਦ ਮੁਰਦਾਬਾਦ ਦੀ ਕਰਨੀ।
ਨਹੀਂ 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 ਮੈਂ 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 ਤੁਹਾਨੂੰ ਮੈਂ ਮੈਂ ਤੁਹਾਨੂੰ ਦੱਸਦਾ, ਤੁਸੀਂ ਐਂ ਕਰੋ, ਡੀਐਸਪੀ ਸਾਹਿਬ ਨਾਲ ਜਿਹੜੀ ਕਮਿਟਮੈਂਟ ਹੋਈ,
ਜਿੰਨੇ ਧਰ ਇੱਕ ਮੇਰੀ ਮੇਰੀ ਸੁਣੀ ਸੁਣੋ, ਜਿੰਨੇ ਮੇਰੇ ਧਰਨੇ ਵੀ ਲੱਗੇ ਨੇ ਹੁਣ ਤੋਂ ਮੇਰੇ ਬਣਨ ਤੋਂ ਬਾਅਦ, ਮੈਂ ਹਰੇਕ ਧਰਨੇ ਦੇ ਵਿੱਚ ਬਗੈਰ ਡਰੇ ਵਿੱਚ ਵੜ ਕੇ ਜਵਾਬ ਦਿੰਦਾ ਰਿਹਾ। ਦੇਖੋ, ਜਿੰਨਾ ਚਿਰ ਤੁਹਾਡੇ ਕੋਲ ਜਵਾਬ ਨਹੀਂ ਵੀਰੇ, ਓਨਾ ਚਿਰ ਤੁਸੀਂ ਨਹੀਂ ਭੱਜ ਸਕਦੇ। ਠੀਕ ਆ।
ਦੇਖੋ ਮੇਰੀ ਗੱਲ ਮੇਰੀ ਗੱਲ ਸੁਣੋ, ਕੱਲ੍ਹ ਦੀ ਜਿਹੜੀ ਗੱਲ ਸੀਗੀ ਡੀਐਸਪੀ ਸਾਹਿਬ ਨਾਲ ਕਮਿਟਮੈਂਟ ਹੋਈ ਬਕਾਇਦਾ, ਉਹ ਕਹਿੰਦੇ ਚਾਰ ਬੰਦੇ ਆ ਜਿਓ, ਚਾਰ, ਅਸੀਂ ਸਿਰਫ ਕਿਹਾ ਵੀ ਦੋ ਹੀ ਬੰਦੇ ਆਵਾਂਗੇ।
ਹੂੰ ਹਾਂ, ਮੈਂ ਕਹਿੰਦਾ ਡੀ ਡੀਐਸਪੀ ਡੀਐਸਪੀ ਸਾਹਿਬ ਨੂੰ ਮੈਂ ਕਿਹਾ ਵੀ ਦੋ ਛੱਡੋ, ਚਾਰ ਛੱਡੋ, ਜਿਹੜੇ ਬੰਦੇ ਨੇ ਮੇਰੇ ਨਾਲ ਗੱਲ ਕਰਨੀ ਹੈ ਕਰੋ, ਠੀਕ ਆ। ਪਰ ਜਦੋਂ ਮੈਂ ਉੱਥੇ ਪਹੁੰਚਿਆ, ਤੁਸੀਂ ਦੇਖੋ ਗੱਲ ਕਰਨ ਦਾ ਕੀ ਹੁੰਦਾ। ਹੁਣ ਮੈਂ ਤੁਹਾਡੇ ਕੋਲ ਆਇਆ ਬੈਠਾ, ਸਲੀਕੇ ਨਾਲ ਆਪਾਂ ਗੱਲ ਕਰਦੇ ਆ।
ਅਸੀਂ ਤਾਂ ਅਸੀਂ ਅਸੀਂ ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਕੋਲੇ ਖੜ ਗਏ ਸੀ ਵੀ ਇੱਥੇ ਹੀ ਆਪਾਂ ਸਵਾਲ ਜਵਾਬ ਕਰਕੇ ਉਹ।
ਨਹੀਂ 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 ਨਹੀਂ, ਮੇਰੀ ਬੇਨਤੀ, ਮੇਰੀ ਗੱਲ ਸੁਣੋ, ਬੇਨਤੀ, ਜਦੋਂ ਗੱਡੀ ਆਈ ਆ, ਗੱਡੀ 'ਚ ਉਤਰੀ ਗਿਆ ਮੈਂ ਤਾਂ ਉਹ ਜਿੰਦਾਬਾਦ ਮੁਰਦਾਬਾਦ ਜਦੇ ਸ਼ੁਰੂ ਹੋ ਗਈ ਆ, ਹੈਨਾ। ਇੱਕ ਟੈਕਨੀਕ ਕਰਦੇ ਕਿਸੇ ਨੂੰ ਵੀ ਦੇਖੋ ਜਲੀਲ ਕਰਨ ਵਾਲੀ ਗੱਲਬਾਤ ਕਰੀ ਟਰਾਲੀਆਂ ਵਾ, ਤੁਸੀਂ ਆਪ ਸਿਆਣੋ, ਇਹ ਸੱਚਾਈ ਸਾਰੀ ਤੁਹਾਨੂੰ ਵੀ ਪਤਾ ਵੀ ਹੈ ਕੀ ਆ।
ਤੇ
ਮੇਰੇ ਕਹਿਣ ਦਾ ਮਤਲਬ ਇਹ ਹੈਗਾ, ਮੈਂ ਕਿਹੜਾ ਗੱਲ ਕਰਨ ਨੂੰ ਤਿਆਰ ਨਹੀਂ ਹੈਗਾ, ਪਰ ਇੱਕ ਇੱਕ ਵੀਰੇ ਮੰਨੀ ਜਾਂ ਨਾ ਮੰਨੀ, ਤੁਸੀਂ ਉੱਥੇ ਮੱਥ ਕੇ ਆਏ ਸੀ ਵੀ ਸਿਰਫ ਵਿਰੋਧ ਹੀ ਕਰਨਾ, ਇਹ 'ਚ ਕੋਈ ਦੋ ਰਾਏ ਨਹੀਂ।
ਨਹੀਂ ਨਹੀਂ ਇਹ ਗੱਲ ਨਹੀਂ, ਨਹੀਂ ਨਹੀਂ ਇਹ ਗੱਲ ਨਹੀਂ ਹੈ।
ਮੈਂ ਜੇ ਗੱਲ ਨਾ ਕਰਨੀ ਹੁੰਦੀ, ਮੈਂ ਅੱਜ ਸਵੇਰੇ ਉੱਠ ਕੇ ਬਗੈਰ ਕਿਸੇ ਬੰਦੇ ਨੂੰ ਲਗਾ ਕੇ ਮੈਂ ਤੁਹਾਡੇ ਘਰ ਕਿਉਂ ਆਉਂਦਾ?
ਮੈਂ ਹੁਣ ਤੁਹਾਨੂੰ ਪਾਣੀ ਤਾਂ ਲੈ ਲਓ।
ਕਿਉਂਕਿ ਮੈਨੂੰ ਇੱਕ ਮਿੰਟ, ਉਹ ਵੀਰ ਕਹਿੰਦਾ ਤੁਹਾਡੇ ਵਾਲਾ ਉੱਥੇ ਕਹਿੰਦਾ ਵੀ ਮੈਨੂੰ ਯਾਰ ਡਰਨ ਦੀ ਕੀ ਲੋੜ ਆ।
ਮੈਂ
ਹੁਣ ਮੈਨੂੰ ਦੱਸ ਲਾ, ਵੀਰ ਨੂੰ ਦੇਖ ਲਾ ਵੀਰੇ, ਤੁਸੀਂ ਜਾ ਕੇ ਦੇਖਿਆ, ਮੇਰੇ ਨਾਲ ਡਰਾਈਵਰ ਤੱਕ ਨਹੀਂ ਆਇਆ, ਆਪ ਗੱਡੀ ਚਲਾ ਕੇ ਆਇਆ, ਠੀਕ ਆ। ਗਨ ਮੈਂ ਨਹੀਂ, ਕੋਈ ਮੇਰੇ ਕੋਲ ਉਹ ਨਹੀਂ ਹੈਗਾ, ਹਥਿਆਰ ਨਹੀਂ ਹੈਗਾ ਵੀ ਮੈਂ ਆਪਣੀ ਸੁਰੱਖਿਆ, ਮੈਨੂੰ ਲੋੜ ਕੀ ਆ ਤੁਹਾਡੇ ਤੋਂ ਥੋੜ੍ਹਾ ਲੜਨ ਦੀ ਲੋੜ ਆ?
ਨਹੀਂ,
ਤੁਹਾਡੇ ਨਾਲ ਲੜ ਕੇ ਸੰਘਰਸ਼ ਕਰਦੇ ਰਹੇ ਹਾਂ ਅਸੀਂ, ਸਾਨੂੰ ਲੜਨ ਦੀ ਲੋੜ ਦੱਸੋ ਤੁਹਾਡੇ ਨਾਲ ਕੀ ਆ?
ਮੇਰੇ ਤੋਂ ਲੈ ਲਈ ਵੀਰੇ,
ਦੇਖੋ ਗੱਲ ਇਹ ਹੈ, ਜਿਹੜੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਜਿਹੜੀ ਕਮਿਟਮੈਂਟ ਪੁਲਿਸ ਨੇ ਕੀਤੀ ਸਾਡੇ ਨਾਲ,
ਮੇਰੇ ਤੋਂ ਲੈ ਲਈ ਵੀਰ, ਘਬਰਾ ਨਾ।
ਹੂੰ
ਜਦੋਂ ਤੁਹਾਡੀ ਗੱਡੀ ਅੰਦਰ ਵੜ ਗਈ, ਲੋਕ ਆਪ ਮੁਹਾਰੇ ਹੋ ਗਏ ਬਈ ਹੁਣ ਇਹਨਾਂ ਨੇ ਸਵਾਲ ਜਵਾਬ ਨਹੀਂ ਕਰਨੇ।
ਹੂੰ ਹੂੰ
ਡੀਐਸਪੀ ਸਾਹਿਬ ਖੁਦ ਕਹਿ ਗਏ ਵੀ ਭਾਈ ਪ੍ਰੋਟੈਸਟ ਕਰਨਾ ਤੁਹਾਡਾ ਹੱਕ ਆ, ਆਪਦਾ ਕਰੋ।
ਹੂੰ ਹੂੰ
ਤੇ ਇਹਦਾ ਮਤਲਬ ਸਿੱਧਾ ਨਹੀਂ ਕਿਹਾ ਉਹਨਾਂ ਨੇ ਵੀ ਉਹ ਸਵਾਲ ਜਵਾਬ ਨਹੀਂ ਕਰਨਾ ਚਾਹੁੰਦੇ।
ਨਹੀਂ ਨਹੀਂ ਨਹੀਂ, ਇਹ ਤਾਂ ਜਦੋਂ ਮੈਨੂੰ ਸਵੇਰੇ ਫੋਨ ਆਇਆ, ਕਹਿੰਦੇ ਜੀ ਉੱਥੇ ਆਏ ਤੁਸੀਂ, ਮਤਲਬ ਘੇਰਨਾ ਗਿਆ। ਮੈਂ ਘੇਰਨਾ ਤੇ ਗੱਲਬਾਤ ਕਰਨ ਚ ਨਹੀਂ, ਘੇਰ ਸ਼ਬਦ ਦੇਖੋ ਜੀ ਉੱਥੇ ਵੀ ਇਹਨਾਂ ਨੇ ਵਰਤਿਆ ਜਦੋਂ ਉੱਥੇ ਮੈਂ ਇਹ ਨਹੀਂ ਗੱਲ ਕਰਦਾ, ਲੋਕਤੰਤਰ ਚ ਆ, ਲੋਕਤੰਤਰ ਜੇ ਅਸੀਂ ਸਵਾਲ ਜਵਾਬ ਨਹੀਂ ਕਰੂੰਗੇ, ਬੈਠ ਕੇ ਇੱਕ ਚੰਗੀ ਗੱਲਬਾਤ ਨਹੀਂ ਕਰੂੰਗੇ।
ਘੇਰਨਾ ਤਾਂ ਨਹੀਂ, ਨਹੀਂ ਘੇ ਘੇਰਨਾ ਤਾਂ ਸਾਡਾ ਕੋਈ ਲਫ਼ਜ਼ ਅਸੀਂ ਰੱਖਦੇ ਕੋਈ ਕੋਈ। ਦੂਜੀ ਗੱਲ, ਤੁਸੀਂ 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 ਸਾਡੇ ਵਿਧਾਇਕ ਹੋ, ਪਿੰਡਾਂ ਦੀ ਹਿਸਟਰੀ ਚੈੱਕ ਕਰੋ, ਪਹਿਲਾਂ ਤਾਂ ਪੰਜਾਬ ਦੀ ਚੈੱਕ ਕਰੋ।
ਹੂੰ ਹੂੰ
ਅੱਜ ਤੱਕ ਬਾਨਵੇਂ, ਜਦੀ ਮੇਰੀ ਸਤਵੰਜਾ ਕੁ ਸਾਲ ਦੀ ਉਮਰ ਹੋ ਗਈ, ਮੈਂ ਤਾਂ ਅੱਜ ਤੱਕ ਉਸ ਤੋਂ ਪਿਛਲਾ ਇਤਿਹਾਸ ਵੀ ਜੇ ਪੜ੍ਹ ਲਈਏ ਸੰਤਾਲੀ ਤੋਂ ਬਾਅਦ ਵਾਲਾ, ਵੀ ਬਾਨਵੇਂ ਕਿਸੇ ਪਾਰਟੀ ਨੂੰ ਅੱਜ ਤੱਕ ਮਿਲੇ ਨਹੀਂ।
ਹੂੰ ਬਿਲਕੁਲ
ਤੁਹਾਨੂੰ ਵੋਟਾਂ ਅਸੀਂ ਵੀ ਪਾਈਆਂ
ਬਿਲਕੁਲ
ਤੇ ਲੋਕਾਂ ਨੇ ਵੀ ਪਾਈਆਂ, ਜਥੇਬੰਦੀ ਨੇ ਵੀ ਪਾਈਆਂ।
ਬਿਲਕੁਲ ਬਿਲਕੁਲ।
ਤੇ ਹੁਣ ਦੁੱਖ ਤਕਲੀਫਾਂ ਜੇ ਵਿਧਾਇਕ ਨਹੀਂ ਸੁਣੂਗਾ ਤੇ ਕਿਹਨੂੰ ਕਿਹਨੂੰ ਦੱਸਣਗੇ ਲੋਕ?
ਨਹੀਂ, ਮੈਂ ਤਾਂ ਸੁਣਦਾ, ਮੈਂ ਤਾਂ ਸੁਣਦਾ, ਮੈਂ ਤਾਂ ਤੁਹਾਡੇ ਘਰ ਆ ਕੇ ਸੁਣਨ ਲੱਗਿਆ ਹਾਂ।
ਤੇ
ਜੇ ਸੁਣਾਉਣੀ ਨਹੀਂ ਉਹ ਗੱਲ ਵੱਖਰੀ ਆ, ਜੇ ਬੰਦੇ ਮੱਥ ਆਏ ਨੇ ਫੇਰ ਗੱਲ ਵੱਖਰੀ ਆ, ਪਰ ਮੈਂ ਤੁਹਾਡੇ ਘਰ ਤੁਹਾਡੇ ਘਰ ਬੈਠ ਕੇ, ਮੈਨੂੰ ਨਹੀਂ ਲੱਗਦਾ ਅੱਜ ਤੱਕ ਸਮਰਾਲੇ ਦਾ ਕੋਈ ਐਮਐਲਏ ਘਰ ਆ ਕੇ ਪੁੱਛਣਾ ਵੀ ਦੱਸੋ ਤੁਹਾਨੂੰ ਕੀ ਤਕਲੀਫ ਆ।
ਪਰ ਤੁਹਾਡੇ ਕੋਲ ਤੁਹਾਡੇ ਨਹੀਂ ਜਥੇਬੰਦਕ ਤੌਰ ਤੇ
ਮੈਂ ਸਵੇਰੇ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਤੁਹਾਡੇ ਘਰ ਆ ਕੇ ਪੁੱਛਿਆ ਵੀ ਹਾਂਜੀ ਦੱਸੋ, ਹੈਨਾ।
ਦੇਖੋ, ਜੀ ਆਇਆਂ ਨੂੰ, ਜੀ ਆਇਆਂ ਨੂੰ ਤੁਹਾਨੂੰ
ਦੂਜੇ ਪਾਸੇ ਤੁਸੀਂ ਕਹਿੰਦੇ ਵੀ ਤੁਸੀਂ ਚੱਲ ਲੀਡਰ ਹੋ, ਮੈਂ ਵੀ ਕਿਸਾਨ ਆ, ਖੇਤੀ ਕਰਦਾ ਰਿਹਾ, ਤੁਹਾਨੂੰ ਆਪ ਆਪ ਤੁਸੀਂ ਮੈਨੂੰ ਦੱਸੋ ਵੀ ਕਿੱਥੇ ਗਲਤ ਆ।
ਤੁਹਾਨੂੰ ਨਹੀਂ ਤੇ
ਬਿਜਲੀ ਸਰਕਾਰਾਂ ਪਹਿਲਾਂ ਵੀ ਦਿੰਦੀਆਂ ਰਹੀਆਂ ਨੇ, ਮੱਕੀ ਦੇ ਟਾਈਮ ਸਾਨੂੰ ਤੇਲ ਫੂਕਣ ਦੀ ਲੋੜ ਨਹੀਂ, ਸੱਚਾਈ ਆ, ਤੁਸੀਂ ਮੰਨਿਓ ਕੈਮਰੇ ਮੂਹਰੇ ਚਾਹੇ ਨਾ ਮੰਨਿਓ, ਅੱਜ ਤੱਕ ਮੱਕੀ ਦੇ ਟਾਈਮ ਸਾਨੂੰ ਰਾਤ ਨੂੰ ਦੋ ਘੰਟੇ ਢਾਈ ਘੰਟੇ ਬਿਜਲੀ ਮਿਲਦੀ ਹੁੰਦੀ ਸੀ, ਬਾਅਦ ਚ ਆਪਾਂ ਤੇਲ ਫੂਕਦੇ ਸੀ। ਪਹਿਲੇ ਦੋ ਮਿੰਟ ਰੱਖ ਦਿਓ ਇੱਧਰ। ਉਹ ਤੋਂ ਬਾਅਦ ਦੂਜੀ ਗੱਲ, ਗੰਨੇ ਦੀ ਜਿੰਨੀ ਵੀ ਅਦਾਇਗੀ ਸੀਗੀ, ਤੁਹਾਨੂੰ ਪਤਾ ਮੇਰੇ ਕੋਲ ਮੁੰਡਾ ਨਾਨੋ ਨਾਨੋਵਾਲ ਦਾ ਆਇਆ, ਮੈਂ ਮੂਹਰੇ ਵੀ ਕਰ ਦੂੰ, ਉਹ ਕਹਿੰਦਾ ਵੀਰੇ ਅਸੀਂ ਸਾਲ ਸਾਲ ਪੇਮੈਂਟ ਲੇਟ ਹੋ ਜਾਂਦੀ ਸਾਡੀ, ਕਿਉਂ ਸਰਕਾਰ ਦਾ ਜਿਹੜਾ ਵਿੱਚ ਹਿੱਸਾ ਹੈਗਾ ਜੋ ਦੇਣਾ ਹੁੰਦਾ ਉਹਨਾਂ ਨੇ, ਹਨਾ, ਉਹ ਨਾਲ ਦੀ ਨਾਲ ਹੋਈ ਜਾਂਦਾ ਤੇ ਨਾਲ ਦੀ ਨਾਲ ਪੇ ਹੋ ਜਾਂਦੇ ਆ। ਤੀਜੀ ਗੱਲ, ਆਪਾਂ ਜੇ ਪਾਣੀਆਂ ਦੀ ਗੱਲ ਕਰ ਲਈਏ, ਆਪਾਂ ਕਿਸਾਨ ਆ, ਪਾਣੀ ਦੇ ਮੇਰੇ ਖੇਤ ਦੇ ਵਿੱਚ ਮੇਰੇ ਜਿਹੜਾ ਮੇਰਾ ਜਿੱਥੇ ਖੇਤ ਨੇ, ਮੈਂ ਜਿੱਥੇ ਰਹਿੰਦਾ, ਬ- ਚਾਚਾ ਜੀ ਉਹਨੇ ਦੱਸਦੇ ਸੀ ਵੀ ਉੱਨੀ ਸੌ ਸੱਠ ਸੁੱਠ ਦੇ ਵਿੱਚ ਪਾਣੀ ਸਾਡੇ ਗਰਾਊਂਡ ਦੇ ਵਿੱਚ ਹੀ ਹੋ ਕੇ ਸਾਡੇ ਖੇਤਾਂ ਨੂੰ ਪਾਣੀ ਲੱਗਦਾ ਰਿਹਾ, ਜਿਹੜਾ ਮੇਰੀ ਪੰਤਾਲੀ ਸਾਲ ਦੀ ਉਮਰ ਹੋ ਗਈ, ਮੈਂ ਕਦੇ ਦੇਖਿਆ ਨਹੀਂ। ਮੁੜ ਕੇ ਉਹ ਫੇਰ ਪਾਣੀ ਮੇਰੇ ਘਰ ਨੂੰ ਤਾਂ ਛੱਡੋ ਜੀ, ਉਹ ਵੀ ਕਿਸਾਨੀ ਆ, ਮੇਰੇ ਘਰ ਨੂੰ ਛੱਡੋ, ਮੇਰੇ ਘਰ ਤੋਂ ਡੇਢ ਕਿਲੋਮੀਟਰ ਗਾਹਾਂ ਤੱਕ ਪਾਣੀ ਪਹੁੰਚਦਾ ਹੋ ਗਿਆ। ਠੀਕ ਆ, ਇਹ ਸਾਰੀਆਂ ਸਹੂਲਤਾਂ ਆਪਣੀਆਂ ਨੇ। ਚੌਥੀ ਗੱਲ, ਸਾਡੇ ਆਮ ਪਰਿਵਾਰਾਂ ਨੂੰ, ਕਿਸਾਨਾਂ ਨੂੰ ਜਿੱਥੇ ਦੂਜੇ ਨੂੰ ਮਿਲੀ ਆ ਫ੍ਰੀ ਬਿਜਲੀ ਦੀ ਸਹੂਲਤ ਅ, ਵਾਧੂ, ਮੈਂ ਕਹਿੰਦਾ ਵੀ ਮੇਰੇ ਤਾਂ ਆਪ ਜ਼ੀਰੋ ਆਉਂਦਾ ਜੀ। ਜੋ ਕੁਛ ਕਰਨਾ ਆਇਆ ਤੇ ਕਰਨ ਲੱਗੇ ਆ ਜੀ ਅਸੀਂ ਹੌਲੀ ਹੌਲੀ ਹੌਲੀ। ਹਾਂ, ਕੁਛ ਘਾਟਾ ਰਹਿ ਸਕਦੀਆਂ ਨੇ, ਪਰ ਇਹ ਨਹੀਂ।
ਦੇਖੋ,
ਹੁਣ ਮੈਂ ਜਿਹੜੀ ਗੱਲ ਗੱਲ ਕੀਤੀ ਆ ਵੀ ਨੇ ਸਕੂਲਾਂ ਵਾਲੀ, ਮੈਂ ਤੁਹਾਨੂੰ ਦੁਬਾਰਾ ਜੀ ਗੱਲ ਕਰਦਾ ਤੁਹਾਡੇ ਮਾਧਿਅਮ ਨਾਲ, ਮੈਨੂੰ ਕੀ ਪਤਾ ਵੀਰ ਕੌਣ ਆ, ਤੁਹਾਨੂੰ ਮੈਂ ਜਾਣਦਾ ਤੇ ਮੈਂ ਆ ਗਿਆ ਤੁਹਾਡੇ ਰਾਹੀਂ ਪੂਰੀ ਜ਼ਿੰਮੇਵਾਰੀ ਨਾਲ ਕਹਿੰਦਾ ਵੀ ਜੇ ਮੇਰੇ ਹਲਕੇ ਦੇ ਵਿੱਚ ਅਲੱਗ ਵਿਕਾਸ ਨਾ ਹੋਇਆ, ਮੇਰੇ ਨਾਲ ਚੱਲਿਓ, ਮੈਂ ਅਸਤੀਫਾ ਦੇ ਦੂੰਗਾ ਐਮਐਲਏ ਸ਼ਿਪ ਤੋਂ।
ਨਹੀਂ ਨਹੀਂ ਅਸਤੀਫਾ ਦੇਖੋ, ਅਸੀਂ ਅਸੀਂ ਬੜੇ ਮਾਣ ਨਾਲ ਤੁਹਾਨੂੰ ਜਿਤਾ ਕੇ ਤੋਰਿਆ, ਠੀਕ ਆ?
ਐਡੀ ਜੁਰਤ ਨਾਲ ਕੋਈ ਨਹੀਂ ਬੰਦਾ ਕਹਿੰਦਾ, ਮੈਂ ਬੋਲ ਕੇ ਕੈਮਰੇ ਮੂਹਰੇ ਕਹਿਣ ਲੱਗਿਆ ਆ। ਹਾਂ, ਨਹੀਂ ਮੈਂ ਕਹਿੰਦਾ ਮੈਂ ਕਹਿੰਦਾ ਜੀ ਜੋ ਇਤਿਹਾਸਕ ਜਿੱਤ ਆ।
ਅਸੀਂ ਅਸੀਂ ਅਸਤੀਫਾ ਦੇਣ ਲਈ ਨਹੀਂ ਤੁਹਾਨੂੰ ਤੋਂ ਚੁਣਿਆ।
ਨਹੀਂ ਨਹੀਂ ਨਹੀਂ, ਮੈਂ ਅਸਤੀਫਾ ਤਾਂ ਦੂੰਗਾ ਜੇ ਨਾ ਕੀਤਾ ਹੋਊ। ਮੈਨੂੰ ਪਤਾ, ਮੈਨੂੰ ਇਹੋ ਜਿਹੀ ਨੌਬਤ ਆਉਣੀ ਨਹੀਂ ਹੈਗੀ ਅਸਤੀਫਾ ਦੇਣ ਵਾਲੀ, ਕਿਉਂਕਿ ਮੈਂ ਆਪਣੀ ਜਗ੍ਹਾ ਤੇ ਸਹੀ ਆ। ਅਸਤੀਫਾ ਤਾਂ ਦਊਂਗਾ ਜੇ ਨਾ ਹੋਇਆ ਹੋਵੇ। ਹੋਇਆ ਹੋਇਆ ਮੈਂ ਅੱਖੀਂ ਦੇਖਿਆ, ਮੈਂ ਕੱਲੇ ਕੱਲੇ ਸਕੂਲ 'ਚ ਗਿਆ। ਮੈਂ ਤੁਹਾਨੂੰ ਫੇਰ ਕਹੂੰਗਾ ਵੀ ਬਾਕੀ ਗੱਲ ਨੂੰ ਵੀ ਛੱਡ ਕੇ ਜਦੋਂ ਮਰਜ਼ੀ ਮੇਰੇ ਨਾਲ ਇੱਕ ਦਿਨ ਕਰ ਲਿਓ, ਮੈਂ ਤੁਹਾਨੂੰ ਆਪ ਵਿਜ਼ਿਟ ਕਰਾ ਦੂੰਗਾ। ਜੇ ਆਪਾਂ ਕਹੀਏ ਵੀ ਹਾਂ, ਹੁਣ ਜਿੱਥੇ ਕੰਧ ਦਾ ਕੰਮ ਹੋਣਾ ਉੱਥੇ ਤਾਂ ਕੰਧੇ ਬਣਨੀ, ਜਿੱਥੇ ਚਾਰ ਲੱਖ ਦਾ ਕੰਮ ਹੋਣਾ ਉੱਥੇ ਚਾਰ ਦਾ ਹੀ ਹੋਣਾ ਜੀ, ਹੈਨਾ?
ਦੇਖੋ, ਸਕੂਲਾਂ 'ਚ ਦੇਖੋ, ਉਹ ਜਿਹੜੀ ਸਕੂਲਾਂ ਦੀ ਗੱਲ ਆ, ਸਕੂਲਾਂ ਦੇ ਵਿੱਚ ਪੈਸਾ ਤਾਂ ਅਸੀਂ ਖਰਚਦੇ ਹਾਂ, ਉੱਥੇ ਲੋੜ ਕੀ ਆ? ਸਾਡੀ ਬੱਚਿਆਂ ਦੀ ਸਟਰੈਂਥ ਨਹੀਂ ਵੱਧ ਰਹੀ।
ਬਿਲਕੁਲ ਜੀ, ਪਰ ਅਸੀਂ ਵਧਾਉਣੀ ਆ ਵੀਰੇ।
ਬੱਚੇ ਕਿਹੜੇ ਬੱਚੇ ਕਿਹੜੇ ਰਹਿ ਗਏ?
ਮੈਂ ਮੈਂ ਕਹਿੰਦਾ ਵੀਰੇ, ਮੈਂ ਵੀਰੇ ਆਪਾਂ ਹੀ ਵਧਾਉਣੀ ਆ।
ਬੱਚੇ ਰਹਿ ਅਦਰ ਅਦਰ ਸਟੇਟਾਂ ਦੇ ਬੱਚੇ ਰਹਿ ਗਏ।
ਮੇਰਾ ਬੱਚਾ ਪੜਿਆ ਉੱਥੇ, ਗੱਲ ਮੁਕਾਬਲੇ ਹੁਣ ਕੌਣ ਕਰੂਗਾ ਇਹ ਉਪਰਾਲਾ? ਤੁਸੀਂ ਉਹ ਕਰਨਾ, ਮੈਨੂੰ ਨਹੀਂ ਪਤਾ ਬੇਟਾ ਕਿੱਥੇ ਪੜਿਆ ਤੁਹਾਡਾ। ਮੇਰਾ ਬੇਟਾ ਸਰਕਾਰੀ ਸਕੂਲ 'ਚ ਪੜਿਆ ਜੀ, ਸੈਕੰਡਰੀ 'ਚ, ਪਲੱਸ ਵਨ ਇੱਥੇ ਕੀਤੀ ਆ, ਪਲੱਸ ਟੂ ਕੀਤੀ ਆ, ਕਾਲਜ ਕੀਤੀ ਆ ਸਰਕਾਰੀ 'ਚ। ਮੇਰਾ ਛੋਟਾ ਬੇਟਾ ਹੁਣ ਹੋਇਆ ਸਾਈਡ ਤੇ, ਅਗਲੇ ਸਾਲ ਫੇਰ ਉਹ ਕਰਨਾ ਉਹਨੇ। ਉਹ ਮੈਂ ਖੁਦ ਕਰੋਨਾ ਤੋਂ ਬਾਅਦ ਬਾਉਲੀ ਸਕੂਲ 'ਚ ਪੜ੍ਹਦਾ ਰਿਹਾ ਜੀ। ਇਹ ਤਾਂ ਆਪਾਂ ਚੇਂਜ ਹੋਣਾ ਨਾ, ਜਦੋਂ ਆਪਾਂ ਚੇਂਜ ਹੋ ਗਏ। ਆਪਾਂ ਮੈਂ ਇੱਥੇ ਉੱਥੇ ਉਹਨਾਂ ਨੂੰ ਇਹੀ ਗੱਲ ਸਮਝਾਉਂਦੇ ਆ ਵੀ ਅਸੀਂ ਸਾਰੀ ਜੋ ਆ ਅਸੀਂ ਤਾਂ ਕਰਨ ਲੱਗੇ ਹੋਏ ਆ, ਪਰ ਇੱਕ ਉਪਰਾਲਾ ਸਾਨੂੰ ਸਾਰਿਆਂ ਨੂੰ ਰਲ ਕੇ, ਜੇ ਤੁਹਾਡੇ ਬੱਚੇ ਪੜ੍ਹਨਗੇ, ਸਾਡੇ ਪੜ੍ਹਨਗੇ, ਤਾਂ ਇੱਕ ਦੂਜੇ ਨੂੰ ਦੇਖੋ ਦੇਖੀ ਵਾਪਸ ਉੱਥੇ ਆਉਣਾ। ਅੱਜ ਤਾਂ ਇਹ ਕਹਾਣੀ ਹੋਈ ਹੋਈ ਆ ਕਿ ਸਕੂਲਾਂ 'ਚ ਤੁਹਾਨੂੰ ਪਤਾ ਹੀ ਹੈ ਵੀ ਜਿਉਂ ਦੇ ਰੱਖੇ ਹੋਏ ਨੇ ਉਹਨਾਂ ਨੇ, ਕਿਉਂਕਿ ਬੱਚੇ ਨਹੀਂ ਆਉਂਦੇ। ਹਾਂ, ਪਰ ਜੋ ਢਾਂਚਾ ਇਹ ਮੈਂ ਕਹਿ ਸਕਦਾ ਵੀ ਪ੍ਰਾਈਵੇਟ ਸਕੂਲਾਂ ਦੇ ਨਾਲੋਂ ਅਸੀਂ ਇੱਕੀ ਹੋ ਸਕਦੇ ਹਾਂ, ਉਨੀ ਨਹੀਂ ਹੈਗੀ, ਜਿਹੜੀ ਸੱਚਾਈ ਆ।
ਜਿਹੜੀ ਇਹ ਗੱਲ ਆ, ਅਗਰ ਜੇ ਇਹੀ ਗੱਲ ਆਪਾਂ ਉੱਥੇ ਇਕੱਠ ਦੇ ਵਿੱਚ ਹੈ, ਨਹੀਂ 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 ਸਾਡਾ ਦੇਖੋ ਜਿਹੜਾ ਜਿਹੜਾ ਸਾਡਾ ਢਾਂਚਾ, ਉਹ ਉਹ ਮੈਂ
ਨਹੀਂ ਕਹਿ ਹੋਣੀ ਵੀਰੇ, ਤੈਨੂੰ ਲੱਗਦਾ ਵੀ ਇੰਨੀ ਸ਼ਾਂਤਮਈ ਗੱਲ ਹੋ ਜਾਂਦੀ ਵੀਰੇ? ਮੁਰਦਾਬਾਦ, ਜਿੰਦਾਬਾਦ, ਫਲਾਨਾ ਚੋਰ ਤੋਂ, ਉਹ ਯਾਰ ਇਹੋ ਜਿਹੀਆਂ ਗੱਲਾਂ ਕਦੇ ਸੋਭਦੀਆਂ ਨੇ ਯਾਰ?
ਉਹ ਉਹ ਮੈਂ ਦੇਖੋ ਹੁਣ ਬਈ ਦੇਖੋ, ਟਰਾਲੀ ਚੋਰ ਦਾ ਤਾਂ ਠੱਪਾ ਲੱਗਦਾ ਸਰਕਾਰ ਤੇ
ਆਪਾਂ ਨੁਮਾਇੰਦੇ ਆ ਦੇਖੋ ਵੀਰੇ, ਉਹ ਤਾਂ ਗੁੜ ਚੋਰ ਦਾ ਵੀ ਲੱਗਦਾ, ਆਪਾਂ ਕਹਿ ਦੂੰਗੇ ਬਾਈ ਕਿਸੇ ਦੇ ਵੀ ਲੱਗਦਾ, ਜਥੇਬੰਦੀ ਦੇ ਗੁੜ ਚੋਰ ਕਹਿੰਦੇ ਰਹੇ ਬਾਈ, ਉਹ ਲੱਗਦਾ ਰਿਹਾ ਵੀ ਤਿੰਨ ਰੇੜੇ ਖਾ ਕੇ ਗੁੜ ਵਾਲੇ ਲੱਗਦਾ ਰਿਹਾ ਨਾ।
ਹੈ। ਸਾਡੀ ਜਥੇਬੰਦੀ ਦੀ ਇੱਕ ਦਿਖਾ ਦਿਓ ਤਹਿਰੀਕ ਆ। ਹੁਣ ਤਾਂ ਗੁੜ ਬਣਾਉਂਦਾ ਹੀ ਨਹੀਂ ਕੋਈ।
ਇਹ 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 ਮੈਂ ਇਲਜ਼ਾਮ ਹੈ ਕਹਿੰਦਾ ਵੀ ਇਲਜ਼ਾਮ ਹੁੰਦੇ ਨੇ, ਉਹ ਵੀ ਇਲਜ਼ਾਮ ਹੈ ਤੇ ਗਿਣਦਾ ਮੈਂ, ਠੀਕ ਆ। ਇਹ ਉਸ ਟਾਈਮ ਵੀ ਲੱਗਦਾ ਰਿਹਾ, ਇਹ ਟਾਈਮ ਟਾਈਮ ਦੀ ਗੱਲ ਆ।
ਦੇਖੋ, ਨਹੀਂ ਨਹੀਂ, ਆਰ ਦੂਜੀ ਗੱਲ ਦੂਜੀ ਗੱਲ ਨਹੀਂ ਸਾਡੀ
ਆਪਾਂ ਇਹਨਾਂ ਨੂੰ ਉਹ ਨਾ ਕਰੀਏ। ਵੀਰੇ ਤੂੰ ਬੈਠਾ, ਇੱਕ ਪੋਸਟ ਪਾਈ ਹੁੰਦੀ ਆ ਐ ਕਰਕੇ ਐ ਕਰਕੇ, ਉਹ ਦੇਖਣ ਨੂੰ ਤਾਂ ਸੋਹਣੀ ਲੱਗਦੀ ਆ, ਕਈ ਵਾਰ ਆਪਾਂ ਉਹਦਾ ਜੋੜ ਘਟਾਓ ਵੀ ਨਹੀਂ ਕਰਕੇ ਦੇ ਦੇ ਵੀ ਉਹ ਰਾਸ਼ੀ ਬਣਦੀ ਹੈ ਕਿ ਨਹੀਂ। ਅਸੀਂ ਚੱਕਦੇ ਆ, ਆਪਣੇ ਮਨ ਨੂੰ ਵਧੀਆ ਲੱਗਦੀ ਆ, ਆਪਾਂ ਚੱਲ ਵੀ ਚੱਕ ਸ਼ੇਅਰ, ਹੈ ਨਾ।
ਤੇ ਦੇਖੋ, ਨਹੀਂ ਮੈਂ ਤਾਂ ਕਦੇ ਪੋਸਟਾਂ ਵੀ ਬਹੁਤ ਘੱਟ ਸ਼ੇਅਰ ਕਰਦਾ।
ਮੇਰੇ ਉਹਨੂੰ
ਮੈਂ ਨਹੀਂ, ਜਿਹੜੀ ਜਿਹਦੇ 'ਚ ਦਮ ਹੁੰਦਾ ਉਹ ਸ਼ੇਅਰ ਕਰੀਦੀ ਆ, ਹਾਸੋ ਹੀਣੀ ਜਾਂ ਜਿਹੜੀ ਫੇਕ ਲੱਗੇ ਮੈਂ ਅਸੀਂ ਨਹੀਂ ਸ਼ੇਅਰ ਕਰਦੇ।
ਹੂੰ ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹੁਣ ਦੂਸਰੀ ਗੱਲ ਹਲਕੇ ਦੀ ਲਾ ਲਓ, ਸਾਡੀ ਸਾਡੇ ਪਿੰਡ ਦੀ ਟਰਾਲੀ, ਸਾਡੇ ਪਿੰਡ ਦੀ ਟਰਾਲੀ, ਸਾਡੀ ਟਰਾਲੀ ਦੇ ਵਿੱਚੋਂ ਦੋ ਸਿਲੰਡਰ,
ਹੂੰ ਹੂੰ
ਦੋ ਸਿਲੰਡਰ ਤੇ ਡੀਜ਼ਲ ਰੱਖਿਆ ਹੋਇਆ ਸੀ ਵਿੱਚ।
ਹੂੰ ਤੁਹਾਨੂੰ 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 ਕੀ ਲੱਗਦਾ ਵੀ ਵਿਧਾਇਕ ਦੀ ਲੋੜ ਦੀ ਉਹ ਗੱਲ ਕਰਦੇ ਆ ਵੀ ਦੋ ਸੌ ਦਾ ਕਿੱਡੀ ਗੱਲ ਹੈ ਉੱਥੇ?
ਹੈਂ? ਨਹੀਂ ਨਹੀਂ, ਮੇਰੀ ਗੱਲ ਸੁਣੋ, ਪੁਲਿਸ ਦੀ ਹਾਜ਼ਰੀ 'ਚ ਉੱਥੇ ਪੁਲਿਸ ਦੀ ਹਾਜ਼ਰੀ 'ਚ।
ਹਾਂ, ਗਲਤ ਹੋਇਆ, ਜਿਹੜੀ ਨਾਕਾਮੀ ਜਿਹੜੀ ਨਾਕਾਮੀ ਹੋਈ ਆ ਉਹ ਮੰਨਣ ਯੋਗ ਆ, ਪਰ ਉਹਨੂੰ ਆਪਾਂ ਹੋਰ ਪਾਸੇ ਜੇ ਜੋੜ ਕੇ ਦੇਖੀਏ, ਹੈ ਨਾ।
ਔਰ ਦੂਜੇ ਦੂਜੀ ਗੱਲ ਜਿਹੜਾ ਤੁਸੀਂ, ਮੈਂ ਪਹਿਲਾਂ ਵੀ ਸਵਾਲ ਕਰਿਆ ਸੀ, ਉਹਦਾ ਹਜੇ ਜਵਾਬ ਨਹੀਂ ਆਇਆ ਬਈ ਗੱਲਬਾਤ ਚੱਲਦੀ ਦੌਰਾਨ ਸਰਕਾਰ ਨੇ ਇੱਕ ਪਾਸੇ ਪੈਰਲਲ ਗੱਲਬਾਤ ਚੱਲਦੀ ਹੈ, ਮੀਟਿੰਗਾਂ ਆ ਰਹੀਆਂ ਨੇ।
ਹੂੰ ਵੀਰੇ, ਸਰਕਾਰ ਨੇ ਤਾਂ ਇੱਥੋਂ ਉੱਥੇ ਤੱਕ ਪਹੁੰਚਦੇ ਕੱਖ ਦੀ ਰਾਹ ਤੱਕ ਤੇ ਰੁਕੇ ਨਹੀਂ ਗਾ, ਆਪਾਂ ਉੱਥੇ ਹੀ ਜਾ ਕੇ ਰੁਕੇ ਹਾਂ ਦੂਜੀ ਗੱਲ ਇਹਨਾਂ ਦੇ
ਤੇ ਹਾਂ, ਦੂਸਰੀ ਗੱਲ ਜਿਹੜਾ ਰਸਤਾ ਹੁਣ ਸੀਐਮ ਸਾਹਿਬ ਨੇ ਕਈ ਵਾਰ ਬਿਆਨ ਦਿੱਤਾ, ਉੱਥੇ ਵਪਾਰੀਆਂ ਨੂੰ ਨੁਕਸਾਨ ਹੋ ਰਿਹਾ ਸੀ, ਉੱਥੇ ਉੱਥੇ ਬੇਰੁਜ਼ ਉਹਦੇ ਕਾਰਨ ਬੇਰੁਜ਼ਗਾਰੀ ਵੱਧ ਰਹੀ ਸੀ।
ਵੀਰੇ ਤੁਸੀਂ ਬੈਠੇ ਹੋ, ਮੈਂ ਮੇਰੇ ਤੋਂ ਮੇਰੇ ਤੋਂ ਇੱਕ ਗੱਲ ਹੋ ਜਾਂਦੀ ਹੈ, ਤੁਹਾਡੀ ਗੱਲ ਵਿਚਾਲੇ ਆ, ਤੁਹਾਡੀ ਗੱਲ ਤੁਹਾਡੇ ਤੁਹਾਡੀ ਗੱਲ ਤੋਂ ਬਾਅਦ ਗੱਲ ਕਰਦੇ ਆਪਾਂ।
ਨਹੀਂ, ਰਸਤਾ ਰਸਤਾ ਅਸੀਂ ਰੋਕਿਆ ਸੀ।
ਇੱਕ ਟਾਈਮ ਇਹੋ ਜਿਹਾ ਹੋਇਆ, ਚੌਲ ਸੀ ਚੱਕ ਨਹੀਂ ਹੋਇਆ, ਚੌ ਚੌਲ ਚੱਕਣ ਤੋਂ ਬਾਅਦ ਇੱਥੇ ਪ੍ਰੋਬਲਮ ਆਈ ਆ, ਠੀਕ ਆ, ਸਾਰੇ ਜਾਣਦੇ ਨੇ, ਸਾਰੇ ਯੂਨੀਅਨ ਵਾਲੇ ਜਾਣਦੇ ਨੇ। ਮੈਂ ਪਿਛਲੀ ਵਾਰ ਵੀ ਯੂਨੀਅਨ ਨੂੰ ਕਿਹਾ ਸੀ ਯਾਰ, ਮੈਂ ਉਹਨਾਂ ਨੂੰ ਕਿਹਾ ਵੀਰੇ ਤੁਹਾਨੂੰ ਇਹ ਪਤਾ ਲੱਗਿਆ ਵੀ ਐਤਕੀ ਉੱਥੇ ਰਲ ਕੇ ਲੁੱਟ ਹੋਈ ਆ ਇੱਕ ਸਾਡੇ। ਦੇਖੋ ਇਹ ਨਾ ਕਹੋ, ਬਹੁਤ ਬੰਦੇ ਆੜ੍ਹਤੀਏ ਵੀ ਹੈਗੇ ਨੇ ਤੇ ਸ਼ੈਲਰਾਂ ਦੇ ਮਾਲਕ ਵੀ ਹੈਗੇ ਨੇ, ਠੀਕ ਆ। ਉਹਨਾਂ ਨੇ ਮੰਨ ਲਓ ਇੱਕ ਇਹੋ ਜਿਹੀ ਗੰਦੀ ਗੇਮ ਖੇਡੀ, ਤਿੰਨ ਪਰ ਤੇ
ਜਿਹੜੀ ਜਿਹੜੀ ਤੁਸੀਂ ਤੁਸੀਂ ਗੱਲ ਕਰਦੇ ਹੋ, ਵਿੱਚ ਜਥੇਬੰਦੀਆਂ ਦੇ ਮਾਲਕ ਵੀ ਨੇ, ਉਹ ਸੈਲਰਾਂ ਦੇ ਵੀ ਨੇ, ਸੈਲਰਾਂ ਦੇ ਮਾਲਕ ਵੀ ਨੇ।
ਜਥੇਬੰਦੀ ਦੇ ਮਾਲਕ ਨੇ, ਸ਼ੈਲਰ ਦੇ ਮਾਲਕ ਨੇ। ਮੈਂ ਕਿਹਾ, ਮੈਂ ਉਹੀ ਗੱਲ ਕਰਦਾ ਵੀ ਹਾਂ ਦਾ ਨਾਰਾ ਕਿਉਂ ਨਹੀਂ ਮਾਰਿਆ, ਕਿਉਂ ਨਹੀਂ ਕਿਹਾ ਉਦੋਂ ਜਿੰਦਾਬਾਦ ਮੁਰਦਾਬਾਦ, ਹੈਨਾ?
ਅਸੀਂ ਅਸੀਂ ਤਾਂ ਮੰਡੀਆਂ 'ਚ ਅਸੀਂ ਤਾਂ ਮੰਡੀਆਂ 'ਚ ਧੂੜ ਕੱਢ ਕੇ ਰੱਖੀ ਹੈਗੀ ਆ।
ਨਹੀਂ ਵੀਰੇ, ਉਹ ਤਾਂ ਇੰਨਾ ਪਤਾ ਨਹੀਂ ਜਿੰਨਾ ਮੈਂ ਉਦੋਂ ਮੇਰੇ ਘਰ ਕੋਲ ਮੈਂ ਉਦੋਂ ਵੀ ਕਿਹਾ, ਮੈਂ ਕਿਹਾ ਯਾਰ ਮੈਨੂੰ ਕਹਿ ਲਓ, ਪਰ ਉਹਨਾਂ ਨੂੰ ਵੀ ਮੁਰਦਾਬਾਦ ਕਹਿ ਲਓ ਜਿਹੜੇ ਸ਼ੈਲਰ ਲਾਈ ਬੈਠੇ ਨੇ, ਜਿਹੜੇ ਆੜ੍ਹਤੀ ਆੜ੍ਹਤ ਦਾ ਕੰਮ ਕਰਦੇ ਨੇ, ਜਥੇਬੰਦੀਆਂ ਦੇ ਨਾਲ ਤੁਰੇ ਹੋਏ ਨੇ, ਉਹਨਾਂ ਨੇ ਉੱਥੇ ਬੈਠ ਕੇ ਕਿਉਂ ਨਹੀਂ ਵਿਰੋਧ ਕੀਤਾ ਯਾਰ ਇਸ ਲੁੱਟ ਦਾ?
ਮੇਰੇ ਖਿਆਲ 'ਚ ਸ਼ਾਇਦ ਵੀ ਇਸ ਇਸ ਦਾ ਨਹੀਂ ਵਿਰੋਧ ਕੀਤਾ, ਉਹ ਇਸ ਲਾਈਨ 'ਚ ਸ਼ਾਮਲ ਹੋਣਗੇ।
ਨਹੀਂ, ਮੈਂ ਉਹੀ ਗੱਲ ਕਰਦਾ, ਦੇਖੋ ਸਾਰੇ ਨਹੀਂ ਹੁੰਦੇ ਵੀਰੇ, ਮੈਨੂੰ ਮੈਂ
ਮੈਨੂੰ ਜਿਹੜੀ ਦੇਖ, ਮੇਰਾ ਪੇਟ ਦੁਖਦਾ, ਮੈਂ ਪੇਟ ਦੁਖਦੇ ਦੀ ਦਵਾਈ ਲਊਂਗਾ, ਡਾਕਟਰ ਕੋਲ ਜਾਊਂ, ਭਾਈ ਮੇਰਾ ਪੇਟ ਦੇ ਦਰਦ ਹੋ ਰਿਹਾ।
ਮੈਂ ਦੇਖੋ ਮੈਂ ਇੱਥੇ ਬੈਠਾ ਵੀਰੇ, ਮੈਂ ਆਪਣੀ ਜ਼ਿੰਮੇਵਾਰੀ ਪੂਰੇ ਤਰੀਕੇ ਨਾਲ ਲੈ ਸਕਦਾ। ਨਿੱਜੀ ਤੌਰ ਤੇ ਮੈਂ ਕਹਿ ਸਕਦਾ ਵੀ ਮੇਰੇ ਤੇ ਜੇ ਕੋਈ ਉਂਗਲ ਉੱਠਦੀ ਉਹਦਾ ਜਵਾਬ ਦੇ ਮੈਂ, ਠੀਕ ਆ। ਤੇ ਮੈਨੂੰ ਇੰਨਾ ਮਾਣ ਹੁੰਦਾ, ਮੈਂ ਦੇਖੋ ਤਾਂ ਆ ਜਾਂਦਾ ਹਮੇਸ਼ਾ ਜਿੱਥੇ ਵੀ ਜਾਈਦਾ, ਕਿਉਂਕਿ ਮੈਨੂੰ ਐਂ ਲੱਗਦਾ ਵੀ ਮੇਰੇ ਕੋਲ ਪਰਮਾਤਮਾ ਦੀ ਇੰਨੀ ਕਿਰਪਾ ਹੈਗੀ ਵੀ ਹਰ ਗੱਲ ਦਾ ਹਜੇ ਜਵਾਬ ਹੈ, ਤੇ ਪਰਮਾਤਮਾ ਇਹ ਕਿਰਪਾ ਹਮੇਸ਼ਾ ਹੀ ਬਣਾ ਕੇ ਰੱਖੇ।
ਤੁਹਾਨੂੰ ਵੀ ਭਲੀ ਭਾਂਤ ਪਤਾ ਹੋਊ, ਲਗਭਗ ਆਪਾਂ ਦੋ ਹਜ਼ਾਰ ਨੌ ਦਸ ਤੋਂ
ਹੂੰ ਹਾਂ ਬਿਲਕੁਲ
ਕਿਸਾਨੀ ਨੂੰ ਉੱਪਰ ਚੁੱਕਣ ਦੇ ਕਿੰਨੇ ਉਪਰਾਲੇ ਕੀਤੇ ਨੇ ਆਪਾਂ ਇਕੱਠਿਆਂ ਨੇ, ਕਿੰਨੇ ਕੀਤੇ ਨੇ,
ਬਿਲ ਬਿਲਕੁਲ ਬਿਲਕੁਲ ਉਦੋਂ ਦਾ ਨਹੀਂ।
ਠੀਕ ਆ। ਤੇ ਅਸੀਂ ਤਾਂ ਉਸੇ ਲਾਈਨ ਤੇ ਆ।
ਹੂੰ
ਚਲੋ ਤੁਸੀਂ ਪੋਲੀਟੀਕਲ ਲਾਈਨ 'ਚ ਆ ਗਏ, ਅਜੇ ਵੀ ਦਰਦ ਇਹੀ ਆ।
ਨਹੀਂ, ਪੋਲੀਟੀਕਲ ਦਾ ਆ ਗਏ, ਪਰ ਮੈਂ ਹਜੇ ਵੀ ਉਹ ਰਾਜਨੀਤਿਕ ਨਹੀਂ ਹੋਇਆ। ਮੈਂ ਹਜੇ ਤੱਕ ਵੀ ਉਹ ਦੇਸੀ ਬੰਦਾ ਜੀ, ਆਮ ਸਿੱਧਾ ਸਿੱਧਾ ਜਿਹਾ, ਜੋ ਕਹਿਤਾ ਕਰ ਲਾ, ਨਾ ਰਾਜਨੀਤਿਕ ਕਰ ਹੁੰਦੀ ਆ, ਹੈਨਾ। ਪਰ ਮੈਂ ਪਰਮਾਤਮਾ ਵੱਲੋਂ ਇਹ ਗੱਲ ਕਰਦਾ ਵੀ ਸਿੱਧਾ ਸਿੱਧਾ ਚੱਲ ਕੇ ਵੀ ਪਰਮਾਤਮਾ ਹਨਾ ਬਹੁਤ ਵਧੀਆ, ਚਲੋ ਸਹੀ ਚੱਲ ਰਿਹਾ ਜੋ ਵੀ ਆ। ਹਾਂ, ਪਰ ਮੈਂ ਉਹੀ ਫੇਰ ਦੁਬਾਰਾ ਜੀ, ਮੈਂ ਹੁਣ ਤੇਰੇ ਥਰੂ ਲਾਸਟ ਤੋਂ ਗੱਲ ਕਰੀਏ, ਲੰਬੀ ਹੋ ਗਈ ਆ, ਬੇਨਤੀ ਕਰੂੰਗਾ ਠੀਕ ਆ, ਵੀ ਡੰਡਿਆਂ ਦੀ ਛਾਵਾਂ ਸ਼ੂਵਾਂ ਵਾਲਾ ਨਹੀਂ ਹੈਗਾ ਭਰਾਵਾ, ਦੇਸੀ ਬੰਦਾ ਮੈਂ ਹੁਣ ਵੀ ਫਿਰਦਾ।
ਨਹੀਂ, ਪੁਲਿਸ ਨੇ ਦਬ ਕੇ ਮਾਰੇ ਨੇ।
ਪੁਲਿਸ ਦਾ ਤੁਹਾਡਾ ਬਿਹਾਰ ਦੇਖ ਲਿਆ ਭਰਾਵਾ ਉਹਨਾਂ ਨੇ ਵੀ ਮੁਰਦਾਬਾਦ ਜਿੰਦਾਬਾਦ।
ਨਹੀਂ ਨਹੀਂ ਪਹਿਲਾਂ ਹੀ, ਨਹੀਂ ਨਹੀਂ ਪਹਿਲਾਂ ਹੀ।
ਪੁਲਿਸ ਅੱਜ ਨਾ ਮੈਂ ਆ ਗਿਆ ਜੀ, ਅੱਜ ਮੈਂ ਤੁਹਾਡੇ ਪਿੰਡ 'ਚ ਬੈਠਾ, ਤੁਹਾਡੇ ਪਰਿਵਾਰ 'ਚ ਬੈਠਾ, ਅੱਜ ਨਾ ਪੁਲਿਸ ਆ ਗਈ ਮੇਰੇ ਨਾਲ ਥੋੜ੍ਹਾ ਦੀ। ਮੇਰੇ ਤਾਂ ਮੈਂ ਤੁਹਾਨੂੰ ਉਹੀ ਦੱਸਦਾ, ਮੇਰੇ ਕੋਲ ਜਿੰਨੇ ਗਨਮੈਨ ਨੇ ਉਹ 'ਚੋਂ ਵੀ ਮੈਂ ਦੋ ਦੀ ਕਟੌਤੀ ਲਾ ਦਿੱਤੀ ਵੀ ਇਹ ਵੀ ਲੈ ਜਾਓ ਵਾਪਸ, ਮੈਨੂੰ ਲੋੜ ਨਹੀਂ।
ਦੇਖੋ,
ਮੈਂ ਹੁਣ ਵੀ ਆਪ ਮਹਿਸੂਸ ਕਰਦਾ ਸਾਦਾ ਜੀਵਨ ਜਿਉਂ ਕੇ।
ਸਮਾਜਿਕ ਤੌਰ ਤੇ ਅਸੀਂ ਸਾਰੇ ਇੱਕ ਆ, ਠੀਕ ਆ, ਇੱਕ ਸਾਨੂੰ ਰਹਿਣਾ ਚਾਹੀਦਾ।
ਬਿਲਕੁਲ ਬਿਲਕੁਲ ਬਿਲਕੁਲ
ਪਰ ਸਾਨੂੰ ਸਾਡੀਆਂ ਵੰਡੀਆਂ ਕਿੱਥੇ ਪੈਂਦੀਆਂ ਨੇ ਆ ਕੇ? ਸਾਡੀਆਂ ਵੰਡਾਂ ਵੰਡੀਆਂ ਪੈਂਦੀਆਂ ਨੇ ਪਹਿਲਾਂ ਤੋਂ ਲੈ ਕੇ ਜਿਹੜਾ ਪੋਲੀਟੀਕਲ ਸਿਸਟਮ ਆ, ਉਹ ਕਿਸੇ ਹੱਦ ਤੱਕ ਸਾਨੂੰ ਵੰਡਦਾ।
ਬਿਲਕੁਲ। ਨਹੀਂ ਚਲੋ ਇਹ ਠੀਕ ਆ ਤੁਹਾਡਾ।
ਇਹ ਇਹ ਗੱਲ ਮੰਨਣੀ ਪਊਗੀ।
ਮੈਂ ਲੋਕ ਤਾਂ ਦੇਖੋ, ਮੈਂ ਤੁਹਾਨੂੰ ਇਹੀ ਕਹਿੰਦਾ ਵੀ ਵਿਰੋਧ ਕਰਨਾ ਜਾਇਜ਼ ਆ, ਕਰਨਾ ਤੁਹਾਡਾ ਹੱਕ ਆ। ਮੈਂ ਇਸ ਚੀਜ਼ ਨੂੰ ਕਹਿੰਦਾ, ਅਸੀਂ ਵੀ ਕਰਦੇ ਰਹੇ ਆ ਨਾ, ਅਸੀਂ ਵੀ ਹਿੱਸਾ ਰਹੇ ਆ, ਪਰ ਉਹੀ ਆ ਵੀ ਉਹ ਸਹੀ ਹੋਣਾ ਚਾਹੀਦਾ।
ਹੁਣ ਆ ਤੁਹਾਡੀ ਤਾਂ ਤੁਹਾਡੀ ਤਾਂ ਪਾਰਟੀ ਹੋਈ ਧਰਨਿਆਂ ਚੋਂ ਨਿਕਲੀ ਆ।
ਇੱਥੋਂ ਨਿਕਲੇ ਜੀ, ਅਸੀਂ ਉੱਥੋਂ ਹੀ ਆਏ ਆ ਜੀ। ਮੈਂ ਤਾਂ ਉਹੀ ਗੱਲ ਕਰਦਾ, ਤਾਂ ਕਰਕੇ ਅਸੀਂ ਬਹੁਤ ਜ਼ਿਆਦਾ ਤਰੀਕੇ ਨਾਲ ਜਾਣਦੇ ਹਾਂ ਇਸ ਚੀਜ਼ ਨੂੰ।
ਹੁਣ ਆ ਬੀਬੀਐਮ ਦਾ ਮੁੱਦਾ ਸੀ, ਉੱਥੇ ਵੀ ਸੀਐਮ ਸਾਹਿਬ ਨੇ, ਪਰ ਜੇ ਹਕੀਕਤ ਤੇ ਜਾਈਏ ਬਾਨਵੇਂ ਚ ਆਪਣੇ ਬਾਈ ਚ ਸਰਕਾਰ ਬਣਦੀ ਆ ਤੁਹਾਡੀ, ਬਾਈ ਚ ਵੀ ਪਾਣੀ ਗਿਆ ਹਰਿਆਣੇ ਨੂੰ ਵਾਧੂ, ਤੇਈ ਚ ਵੀ ਗਿਆ, ਚੌਵੀ ਚ ਗਿਆ, ਤੇ ਉਦੋਂ ਪਹਿਲਾਂ ਵੀ ਜਾਂਦਾ ਹੋਊਗਾ, ਜਾਂਦਾ ਹੋਊਗਾ।
ਹੂੰ ਹੂੰ ਉਹ ਤੋਂ ਪਹਿਲਾਂ ਉਹ ਤੋਂ ਪਹਿਲਾਂ ਜਾਂਦਾ ਰਿਹਾ ਨਾ, ਜਦੋਂ ਪਤਾ ਲੱਗਿਆ ਸਟੋਰੀ ਦਾ ਰੋਕਤੀ।
ਜਾਨੀ ਨਹੀਂ, ਮੈਂ ਤਾਂ ਹੁਣ ਸਰਚ ਮੈਂ ਤਾਂ ਹੁਣ ਸਰਚ ਕਰਕੇ ਦੇਖੀ ਆ ਬਈ ਹੁਣ ਇਲੈਕਸ਼ਨ ਨੇੜੇ ਆ ਗਈ।
ਦੇਖੋ ਬਹੁਤ ਬਹੁਤ ਗੇਮਾਂ, ਬਹੁਤ ਕਹਾਣੀਆਂ ਇਹੋ ਜਿਹੀਆਂ ਹੁੰਦੀਆਂ ਨੇ। ਪਾ ਮੈਂ ਮੈਂ ਮੇਰੀ ਗੱਲ, ਮੈਂ ਕਹਿੰਦਾ ਤੁਹਾਡੇ ਨਾਲ ਇਲੈਕਸ਼ਨ ਤਾਂ ਹਜੇ ਦੂਰ ਆ, ਹਜੇ ਤਾਂ ਡੇਢ ਸਾਲ ਪਿਆ, ਪਰ ਇੱਕ ਗੱਲ ਕਰਦੇ ਆ, ਜਿਹੜੇ ਸੂਏ ਜਿਹੜੇ ਖੱਸੀਆਂ ਹੁਣ ਪਾਣੀ ਪਹੁੰਚਦਾ ਕੀਤਾ, ਜੋ ਕਿ ਸਾਨੂੰ ਪਾਣੀ ਦੀ ਲੋੜ ਆ, ਕਿਉਂਕਿ ਬਣਾਈਆਂ ਤਾਂ ਨੇ ਪਾਣੀ ਪਹੁੰਚਦਾ। ਜਿਵੇਂ ਮੈਂ ਦੱਸਿਆ ਵੀ ਮੇਰੇ ਘਰ ਕੋਲ ਵੀ ਪਾਣੀ ਪਹੁੰਚਣ ਲੱਗਿਆ। ਜਦੋਂ ਸਰਕਾਰ ਦੇ ਧਿਆਨ ਚ ਆ ਗਈ, ਸਰਕਾਰ ਨੇ ਜਦੋਂ ਰੋਕਤਾ
ਉਹਦੇ ਨਾਲ ਦੇਖੋ, ਅਸੀਂ ਜਿਹੜੀ ਚੀਜ਼ ਜੱਜਮੈਂਟ ਕੀਤੀ ਆ, ਜਾਂ ਜਿਵੇਂ ਸਾਡੇ ਬਲਾਲੇ ਆ ਜ਼ਮੀਨ ਸਾਡੀ, ਉੱਥੇ ਵੀ ਦੇਖਿਆ ਪਾਣੀ ਦੀ ਸਪੀਡ ਜ਼ਰੂਰ ਵੱਧ ਗਈ, ਪਰ ਕੁਆਂਟੀਟੀ 'ਚ ਪਾਣੀ ਨਹੀਂ ਵਧਿਆ। ਇਹ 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 ਤੇ ਇਹ ਤੇ ਤੁਸੀਂ ਪਹਿਰਾ ਦੇ ਦੇ ਸਕਦੇ ਹੋ।
ਚਲੇ ਪਾਣੀ। ਦੇਖੋ ਨਹੀਂ ਬਿਲਕੁਲ ਬਿਲਕੁਲ ਜੀ। ਦੇਖੋ ਮੈਂ ਤੁਹਾਨੂੰ ਮੈਨੂੰ ਪਤਾ ਸਾਡੇ ਮਹਿਦੂਦਾ ਜਾ ਕੇ ਜਦੋਂ ਪਾਣੀ ਦੀ ਵਰਤੋਂ ਹੁੰਦੀ ਹੁੰਦੀ, ਦੋ ਵਾਰ ਉੱਥੇ ਟੁੱਟਿਆ ਉਹ, ਹੁਣ ਦੁਬਾਰਾ ਜੀ ਪਾਸ ਕਰਾ ਕੇ ਟੁੱਟਦਾ।
ਨਹੀਂ ਟੁੱਟਦਾ, ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਕਿਉਂ ਗੱਲ ਹੈਗਾ ਪਾਣੀ ਜਦੋਂ ਪਾਣੀ ਵਾਫਰ ਆਉਣ ਲੱਗਿਆ ਟੁੱਟੇ ਨਹੀਂ ਟੁੱਟਣਾ, ਜਦੋਂ ਪਾਣਾ ਲਾਉਣਾ ਨਹੀਂ ਹੈਗਾ।
ਹਾਂ, ਉੱਥੇ ਉਹ
ਹੁਣ ਅਸੀਂ ਉੱਥੋਂ ਦੁਬਾਰਾ ਜੀ ਪ੍ਰੋਜੈਕਟ ਪਾਸ ਕਰਕੇ ਉਹਨੂੰ ਜਿਹੜਾ ਪਾਣੀ ਆ ਵਾਪਸ ਨਹਿਰ 'ਚ ਪਾਇਆ ਵੀ ਇੱਥੇ ਕਿਸਾਨਾਂ ਦਾ ਨੁਕਸਾਨ ਨਾ ਹੋਵੇ। ਉਹ ਡੇਢ ਕਿਲੋਮੀਟਰ ਦਾ ਟੋਟਾ ਦੁਬਾਰਾ ਜੀ ਪੱਕਾ ਕਰਾ ਕੇ ਉਹ ਜਿੰਨਾ ਪਾਣੀ ਇੱਥੇ ਵਾਧੂ ਹੋਊਗਾ ਉਹ ਵਾਪਸ ਜਾ ਕੇ ਨਹਿਰ 'ਚ ਮਿਲ ਜੂਗਾ।
ਉੱਥੇ ਉੱਥੇ ਕੋਈ ਨਹੀਂ ਨਹੀਂ ਮਦੂਦਾਂ ਤੋਂ ਅੱਗੇ ਨਹਿਰ ਤੱਕ ਉੱਥੋਂ ਸਿੱਧਾ ਕਰਿਆ।
ਬਿਲਕੁਲ ਸਿੱਧਾ ਜੀ ਪਾਸ ਹੋ ਗਿਆ, ਐਸਟੀਮੇਟ ਲੱਗ ਗਿਆ।
ਠੀਕ ਆ।
ਜਿਹੜਾ ਪਾਣੀ ਵਾਧੂ ਹੋ ਗਿਆ ਜਿਹੜਾ ਲਾਗੂ ਹੁਣ ਪਤਾ ਕੀ ਉੱਥੇ ਜਦੋਂ ਲੱਗਦੀ ਟੱਕਰ ਲੱਗਦੀ ਪਾਣੀ ਟੁੱਟ ਜਾਂਦੀ ਤੇ
ਜਗ੍ਹਾ ਜਗ੍ਹਾ ਪਹਿਲਾਂ ਹੀ ਪ੍ਰੋਪਰ ਸੀਗੀ ਉੱਥੇ?
ਹੈਗੀ ਆ ਮੇਰੇ ਖਿਆਲ ਜਗ੍ਹਾ ਸ਼ਾਇਦ। ਹੂੰ ਜਾਂ ਉਹ ਜਾਂ ਫਿਰ ਉਹਨੂੰ ਪਾਈਪ ਲਾਈਨ ਦੇ ਥਰੂ ਪਾਉਣਗੇ ਵੀ ਵੱਡੀ ਪਾਈਪ ਲਾਈਨ ਪਾ ਕੇ ਕੀਤਾ ਜੀ।
ਅੱਛਾ, ਠੀਕ ਆ। ਬਾਕੀ ਦੂਸਰੀ ਇੱਕ ਬੇਨਤੀ ਜ਼ਰੂਰੀ ਆ ਜਿਹੜੀ, ਤੁਹਾਨੂੰ ਲੱਗਦਾ ਵੀ ਲੁਧਿਆਣੇ ਦੇ ਵਿੱਚ ਜ਼ਮੀਨ ਦਾ ਰੇਟ ਕਿਤੇ ਛੇ ਸਾਢੇ ਛੇ ਲੱਖ ਹੋਵੇ ਜਾਂ ਸਵਾ ਛੇ ਲੱਖ ਹੋਵੇ, ਵਾਹੀਯੋਗ ਜ਼ਮੀਨ?
ਨਹੀਂ ਹੈ
ਆਹ ਜਿਹੜੀ ਰੋਡ ਨਿਕਲ ਰਹੀ ਆ ਆ ਘੁਮਾ ਇਹਨਾਂ ਪਿੰਡਾਂ
ਇਹ ਇਹ ਕਿੰਨੇ ਕਿੰਨੇ ਚਿਰ ਹੋ ਗਏ ਉਸ ਟਾਈਮ ਮੈਂ ਚਲੋ ਆਪਾਂ ਬੈਠੇ ਆ, ਇੱਕ ਵਰਤਾਰਾ ਵਰਤਿਆ ਵੀ ਰੇਟ ਹੁਣ ਅਪ ਹੋ ਗਏ। ਉਸ ਟਾਈਮ ਚਲੋ ਉਸ ਟਾਈਮ ਜਿਸ ਟਾਈਮ ਰੋਡ ਪਾਸ ਹੋਇਆ, ਉਸ ਟਾਈਮ ਆਪਣੇ ਰੇਟ ਵੀਹ ਵੀਹ ਕੁ ਲੱਖ ਦਾ ਸੀ। ਮੈਂ ਚੀਜ਼ ਨੂੰ ਇਸ ਹਿਸਾਬ ਵੀ ਬੰਦਾ ਹਰੇਕ ਵਿਰੋਧ ਕਰਦਾ, ਤੂੰ ਆਪ ਸਿਆਣਾ ਵੀ ਹੋ ਜਾ, ਸੱਚਾਈ ਸੱਚਾਈ ਆ। ਉਹ ਤੋਂ ਬਾਅਦ ਇੱਕ ਲੱਖ ਆਪਾਂ ਅਪ ਆਇਆ, ਉਹ ਟਾਈਮ ਲੰਘਿਆ, ਪੈਸੇ ਨਹੀਂ ਚੱਕ ਹੋਏ, ਕੁਛ ਵੀ ਆ। ਅੱਜ ਆਪਣੇ ਜ਼ਮੀਨਾਂ ਦਾ ਰੇਟ ਆ ਜਿਹੜਾ ਇੱਥੇ ਪਿੰਡਾਂ ਦੇ ਵਿੱਚ, ਉਹ ਪੰਜਾਹ ਲੱਖ ਰੁਪਏ, ਪਚਵੰਜਾ ਲੱਖ ਰੁਪਏ ਦਾ ਰੇਟ ਪਿਆ।
ਉੱਥੇ ਸਰਕਾਰੀ ਰੇਟ ਇਹ ਪਿਆ ਹੋਇਆ। ਦੂਸਰੀ ਗੱਲ ਜਿਹੜੀ ਅਹ, ਮ- ਮਹੱਤਵਪੂਰਨ ਹੈ ਕਿ ਇਸ ਵਿਸ਼ੇ ਦੇ ਵਿੱਚ ਰਾਮਪੁਰ ਦੇ ਪ- ਪਿੰਡ ਦੇ ਵਿੱਚ ਤੇ ਹੋਰ ਵੀ ਪਿੰਡਾਂ 'ਚ ਪ੍ਰਸ਼ਾਸਨ।